ਦਿਨ ਸ਼ੁੱਕਰਵਾਰ 5 ਸਤੰਬਰ ਤੇ 2025 ਚੱਲ ਰਿਹਾ ਜੀ। ਆਪਾਂ ਖੜੇ ਆ ਇਸ ਟਾਈਮ ਮਤਿਆਣਾ ਦੇ ਵਿੱਚ। ਰਾਤੀ ਮਤਿਆਣਾ ਵਿੱਚ ਆਪਾਂ ਆ ਗਏ ਸੀਗੇ, ਕਾਫੀ ਰਾਤ ਹੋ ਗਈ, ਪੈਂਦਿਆਂ ਕਰਦਿਆਂ ਨੂੰ 11:30 12 ਵੱਜ ਗਏ ਸੀਗੇ। ਤੇ ਬਾਕੀ ਅੱਜ ਰੱਬ ਨੇ ਸੋਹਣੀ ਧੁੱਪ ਕੱਢੀ ਸੀਗੀ, ਵਿੱਚ ਮੱਠੀ ਮੱਠੀ ਕੱਢ ਲੈਂਦਾ, ਕਿਤੇ ਤਾਂ ਪੂਰੀ ਉਹ ਕਾਲਡੀ ਕੋਈ ਕੱਢ ਲੈਂਦਾ ਗਾ। ਤੇ ਇਧਰਲੇ ਪਾਸੇ ਆਪਣੇ ਜਿਹੜੇ ਟੈਂਟ ਆ ਤੇ ਉਹ ਆਪਾਂ ਰਾਤ ਲਾ ਲਏ ਸੀਗੇ। ਆਪਾਂ ਸਮਾਨ ਪੈਕ ਕਰ ਲਿਆ ਤੇ ਆਪਣੇ ਮਿੱਤਰ ਦਾ ਜਿਹੜਾ ਉਹ ਰਹਿੰਦਾ ਗਾ। ਅੱਜ ਦੇਖੋ ਸੋਹਣਾ ਰੱਬ ਨੇ ਰੰਗ ਭਾਗ ਲਾਏ ਹੈਗੇ। ਜਿਹੜੇ ਆਪਣੇ ਕੱਪੜੇ ਆ ਇੰਨੇ ਨਾਲ ਹੁਣ ਉਹ ਵੀ ਸੁੱਕ ਜਾਣਗੇ। ਤੇ ਇੱਥੇ ਦੁਕਾਨਾਂ ਹਲੇ ਬੰਦ ਆ ਗਈਆਂ, ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਉਹ ਸਾਰੇ ਹੀ ਸਮਾਨ ਜਿਹੜਾ ਉਹ ਸਮੇਟ ਲੈਣਾ ਗਾ। ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਸ਼ਾਇਦ narkanda ਹੀ ਰੁਕ ਜਾਈਏ, ਤੇ ਵੈਸੇ narkanda ਤੋਂ ਬਾਅਦ ਸਿੱਧੀ ਢਲਾਣੀ ਹੈਗੀ, ਨਹੀਂ ਤਾਂ ਫਿਰ ਆਪਾਂ ਰਾਮਪੁਰ ਪਹੁੰਚ ਜਾਂਗੇ, ਕਿਉਂਕਿ ਸੋਹਣੀ ਧੁੱਪ ਲੱਗੀ ਹੈਗੀ, ਇਹਦਾ ਆਪਾਂ ਫਾਇਦਾ ਚੱਕਾਂਗੇ। ਤੇ ਬਾਕੀ ਇੱਦਾਂ ਦੀ ਮਾਰਕੀਟ ਆ ਜੀ ਇੱਥੇ। ਤੇ ਰਾਤੀ ਜਿਹੜਾ 5G ਨਹੀਂ ਚੱਲਿਆ ਇੱਥੇ, ਤੇ ਜਿਹਦਾ ਕਰਕੇ ਆਪਣੀ ਉਹ ਵੀਡੀਓ ਥੋੜ੍ਹੀ ਜਿਹੀ ਲੇਟ ਹੋਊਗੀ। ਤੇ ਇਸ ਆਹ ਮਾਰਕੀਟ ਟੱਪਣ ਸਾਰ ਹੀ ਕਹਿੰਦੇ 5G ਚੱਲ ਪੈਣਾ ਗਾ। ਥੋੜ੍ਹੀ ਜਿਹੀ ਆਪਾਂ ਰਾਤ ਚੌਲ ਵਗੈਰਾ ਖਾ ਲਏ ਸੀਗੇ, ਤੇ ਖਾ ਪੀ ਕੇ ਫਿਰ ਟਾਈਮ ਦੇ ਨਾਲ ਆਪਾਂ 11:30 ਵਜੇ ਪੈ ਗਏ ਸੀਗੇ। ਤੇ ਕੁਛ ਕੁ ਚੀਜ਼ਾਂ ਸੁੱਕ ਰਹੀਆਂ ਨੇ ਇੱਧਰ, ਜਿਵੇਂ ਇੱਧਰ ਆਪਣੇ ਰੇਨ ਕਵਰ ਵਗੈਰਾ ਤੇ ਆਹ ਲਿਫਾਫਾ, ਤੇ ਇੱਧਰਲੀ ਸਾਈਡ ਆਹ ਰੇਨ ਕੋਟ। ਇਹ ਚਲੋ ਸਾਰੇ ਸੁੱਕ ਸੁੱਕ ਜਾਣਗੇ। ਤੇ ਇਹ ਚੀਜ਼ ਦਾ ਫਾਇਦਾ ਅੱਜ ਆਪਾਂ ਚੱਕਾਂਗੇ ਪੂਰੀ ਧੁੱਪ ਦਾ। ਤਾਂ ਕਰਕੇ ਆ ਜਿਹੜੇ ਬੈਗ ਆ ਗਏ, ਆਹ ਦੇਖੋ ਪੂਰੇ ਲਿਬੜ ਗਏ ਸੀ ਕੱਲ੍ਹ ਆਪਣੇ, ਪੂਰੀ ਮਿੱਟੀ ਹੈ ਇਹਨਾਂ 'ਤੇ। ਤੇ ਜਦੋਂ ਆਪਾਂ ਜਾਵਾਂਗੇ ਤੇ ਰਸਤੇ ਦੇ ਵਿੱਚ ਆਪੇ ਝੜ ਝੁੜ ਜਾਣਗੇ, ਨਹੀਂ ਤਾਂ ਫਿਰ ਉੱਥੇ ਜਾ ਕੇ ਪਹੁੰਚ ਕੇ ਜਿੱਥੇ ਵੀ ਰੁਕਾਂਗੇ ਅੱਜ ਦੀ ਰਾਤ ਕੱਟਾਂਗੇ, ਤੇ ਫਿਰ ਉੱਥੇ ਜਾ ਕੇ ਸਾਰੇ ਦੇ ਸਾਰੇ ਝਾੜ ਲਾਂਗੇ। ਇੱਧਰਲੇ ਮੂਹਰਲੇ ਬੈਗਾਂ ਦਾ ਵੀ ਕੁਛ ਹਾਲ ਇੱਦਾਂ ਦਾ ਹੀ ਹੈਗਾ, ਸਾਰੇ ਮਿੱਟੀ ਦੇ ਨਾਲ ਭਰੇ ਹੋਏ ਆ ਤੇ ਪਾਣੀ ਪੂਣੀ ਲੱਗਿਆ ਪਿਆ ਇਹਨਾਂ ਨੂੰ ਚੰਗੀ ਤਰ੍ਹਾਂ। ਸਾਰੀਆਂ ਚੀਜ਼ਾਂ ਇਲੈਕਟ੍ਰੋਨਿਕ ਆਪਾਂ ਲਿਫਾਫਿਆਂ ਦੇ ਵਿੱਚ ਪਾ ਲਈਆਂ, ਪਰ ਉਸ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਲੱਗ ਚੁੱਕਿਆ ਸੀਗਾ। ਤੇ ਆਪਣੀ ਵੀਡੀਓ ਦੇ ਵਿੱਚ ਨਵੇਂ ਹੋ ਤਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਜਿਹੜਾ ਉਹ ਸਫ਼ਰ ਕਰ ਰਹੇ ਹਾਂ ਜੀ spiti valley, leh ladakh ਤੇ kashmir ਦਾ, ਪੰਜਾਬ ਤੋਂ ਚੱਲ ਕੇ। ਤੇ ਆਪਣੇ YouTube channel ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋਗੇ, ਥੱਲੇ ਆਪਣੇ ਨਾਮ ਆ ਰਿਹਾ ਹੋਊਗਾ YouTube ਦਾ, ਤੇ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਨੱਪ ਲਿਓ, ਤਾਂ ਕਿ ਤੁਹਾਨੂੰ ਹਰ ਰੋਜ਼ ਦੀ ਨਵੀਂ ਅਪਡੇਟ ਜਿਹੜੀ ਉਹ ਇਹਦੇ 'ਤੇ ਮਿਲਦੀ ਰਹੇ। ਬਾਕੀ ਲਾਈਕ ਵੀ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ, ਤੇ ਪਿਆਰਾ ਪਿਆਰਾ ਜਿਹਾ ਆਪਣਾ ਉਹ ਤੁਸੀਂ ਕਮੈਂਟ ਦੇ ਦਿਆ ਕਰੋ, ਵੀ ਕਿਸੇ ਨੇ ਵੀ ਕੋਈ ਚੀਜ਼ ਦੱਸਣੀ ਹੁੰਦੀ ਹੈ ਤਾਂ ਉਹ 'ਚ ਕਮੈਂਟ ਛੱਡ ਦਿਆ ਕਰੋ। ਆਪਣੀ ਇਹ ਵੀਡੀਓ ਜਿਹੜੀ YouTube ਉੱਤੇ ਉਹ ਸਵੇਰੇ 8 ਵਜੇ ਆ ਜਾਂਦੀ ਹੈ ਜੀ, ਤੇ ਕਦੇ ਕਦੇ ਚਲੋ ਨੈਟਵਰਕ ਦੀ ਕਮੀ ਕਰਕੇ ਥੋੜ੍ਹੀ ਲੇਟ ਵੀ ਹੋ ਸਕਦੀ ਹੈਗੀ। ਬਾਕੀ Facebook ਉੱਤੇ ਸ਼ਾਮੀ 5 ਵਜੇ ਵੀਡੀਓ ਆ ਜਾਂਦੀ ਹੈ, Facebook page ਨੂੰ ਤੁਸੀਂ ਫੋਲੋ ਕਰ ਲਓ, Aman Sran ਨਾਮ ਤੇ ਉੱਤੇ Facebook ਆ ਜੀ। ਤੇ Instagram ਨੂੰ ਜ਼ਰੂਰ ਫੋਲੋ ਕਰ ਲਿਓ। Instagram ਉੱਤੇ ਤੁਹਾਨੂੰ ਹਰ ਰੋਜ਼ ਦੀ ਨਵੀਂ ਅਪਡੇਟ, ਕਿੱਥੇ ਆ, ਕੀ ਕਰਦੇ ਆ, ਕਿੱਦਾਂ ਕਿੱਥੇ ਜਾ ਰਹੇ ਆ, ਕਿੱਥੇ ਰਾਤ ਕੱਟੀ ਆ, ਤੇ ਉਹ ਸਾਰਾ ਤੁਹਾਨੂੰ ਉਹ ਆਪਣੇ Instagram ਉੱਤੇ ਮਿਲ ਜੂਗਾ।
ਠੀਕ ਆ ਜੀ, ਆਪਾਂ ਥੋੜ੍ਹਾ ਸਮਾਨ ਵਗੈਰਾ ਜਿਹੜਾ ਉਹ ਇੱਕ ਵਾਰ ਸਮੇਟ ਲਈਏ। ਹੁਣ ਧੁੱਪ ਵਧੀਆ ਲੱਗ ਗਈ ਇਹਨਾਂ ਨੂੰ, ਤੇ ਫਿਰ ਇਸ ਤੋਂ ਬਾਅਦ ਦੁਬਾਰਾ ਮੀਂਹ ਪਵੇ ਉਸ ਤੋਂ ਪਹਿਲਾਂ ਪਹਿਲਾਂ ਉਹ ਸਾਰਾ ਸਮਾਨ ਜਿਹੜਾ ਆਪਾਂ ਉਹ ਸਮੇਟ ਲਈਏ। ਸਮੇਟ ਕੇ ਸਮਾਨ ਫਿਰ ਇਹਨੂੰ ਵੀ ਝਾੜ ਲਾਂਗਾ ਥੋੜ੍ਹਾ ਜਿਹਾ, ਮਿੱਟੀ ਮੁੱਟੀ ਜਿਹੜੀ ਸੀਗੀ ਸਾਰੀ ਉਹ ਇਹਦੇ ਅੰਦਰ ਚਲੀ ਗਈ, ਇਹਨੂੰ ਵੀ ਝਾੜ ਲਾਂਗੇ ਤੇ ਝਾੜ ਕੇ ਫਿਰ ਅੱਗੇ ਵਾਲਾ ਸਫ਼ਰ ਸ਼ੁਰੂ ਕਰਦੇ ਹਾਂ ਜੀ। ਸਵੇਰ ਦੇ 9 ਵਜੇ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਜਿਹੜੇ ਰਾਤ ਦੇ ਹੈਗੇ ਉਹ ਚੌਲ ਜੀ ਗਰਮ ਕਰ ਲਏ ਹੈਗੇ। ਆਪਣਾ ਬ੍ਰੇਕਫਾਸਟ ਅੱਜ ਚੌਲਾਂ ਦੇ ਨਾਲ ਹੋਊਗਾ। ਤੇ ਇੱਧਰਲੇ ਪਾਸੇ ਦੁਕਾਨਾਂ ਖੁੱਲ੍ਹ ਗਈਆਂ ਨੇ ਤੇ ਆਪਾਂ ਜਿਹੜਾ ਆਪਦਾ ਸਮਾਨ ਸਮੇਟ ਲਿਆ। ਨਾਲ ਦੇ ਮਿੱਤਰ ਦਾ ਸਮਾਨ ਰਹਿ ਗਿਆ, ਉਹ ਵੀ ਸਮੇਟੀ ਜਾਂਦਾ ਸਾਰੇ ਦਾ ਸਾਰਾ। ਤੇ ਇੱਧਰਲੇ ਪਾਸੇ ਦੁਕਾਨਾਂ ਜਿਹੜੀਆਂ ਖੁੱਲ੍ਹ ਗਈਆਂ ਸੀਗੀਆਂ, ਜਿਹਦਾ ਕਰਕੇ ਥੋੜ੍ਹਾ ਜਿਹਾ ਖਿੱਚ ਨਾਲ ਆਪਾਂ ਉਹ ਕੰਮ ਨਿਬੇੜ ਲਿਆ ਜੀ। ਤੇ ਆਹ ਕੁਛ ਸਮਾਨ ਆ ਇਹ ਆਪਣੇ ਮਿੱਤਰ ਦਾ ਹੀ ਆ ਸਾਰਾ, ਇੱਕ ਦੋ ਚੀਜ਼ਾਂ ਆਪਣੀਆਂ ਉਹ ਵੀ ਸਮੇਟ ਲੈਣੀਆਂ ਨੇਗੀਆਂ। ਇਹ ਸਾਰੇ ਦਾ ਸਾਰਾ ਇਹਦਾ ਗਾ ਤੇ ਆਹ ਆਪਣਾ ਬੈਗ ਆ, ਬਸ ਇਹ ਚੱਕ ਕੇ ਰੱਖ ਲੈਣਾ ਗਾ। ਰਾਤ ਸੁੱਖ ਨਾਲ ਸੋਨੇ ਦੀ ਦੁਕਾਨ ਦੇ ਬਾਹਰਲੇ ਪਾਸੇ ਟੈਂਟ ਲਾਏ ਸੀਗੇ ਆਪਾਂ। ਛਕੀਏ ਜੀ ਫਿਰ ਚੌਲ ਤੇ ਛਕ ਕੇ ਫਿਰ ਅੱਜ ਚੱਲਦੇ ਆਂਗੇ ਹਾਟੂ ਮੰਦਰ। ਹਾਟੂ ਮੰਦਰ ਜਿਹੜਾ ਇੱਥੋਂ ਹੈਗਾ ਗਾ 27 ਤੋਂ 30 ਕਿਲੋਮੀਟਰ ਜਿਹੜਾ ਪੈਣਾ ਗਾ। ਉਹਦੀ ਚੜ੍ਹਾਈ ਦੱਸਦੇ ਆ 10 ਕਿਲੋਮੀਟਰ ਵਾਲੀ ਹੈਗੀ। ਜੇ ਆਪਾਂ ਨੂੰ ਰਹਿਣ ਬਸੇਰਾ ਮਿਲ ਗਿਆ ਤਾਂ ਅੱਜ ਹਾਟੂ ਮੰਦਰ ਵਿੱਚ ਆਪਾਂ ਰਹਾਂਗੇ ਜੀ। ਉਚਾਈ ਕਾਫੀ ਜ਼ਿਆਦਾ ਉਹਦੀ, ਬਾਹਲੀ ਜ਼ਿਆਦਾ ਹਾਈਟ 'ਤੇ ਹੈਗਾ, ਹਵਾ ਬਹੁਤ ਠੰਡੀ ਚੱਲਦੀ ਉੱਥੇ। ਆਮ ਟੈਂਪਰੇਚਰ ਨਾਲੋਂ ਉੱਥੇ ਹਰ ਵਕਤ ਠੰਡ ਹੀ ਰਹਿੰਦੀ ਹੈਗੀ। ਇੱਧਰਲੇ ਪਾਸੇ ਆਪਣੇ ਕਵਰ ਸੁੱਕ ਰਹੇ ਆ। ਅੱਜ ਆਪਾਂ ਇਹਦੇ ਉੱਤੇ ਕਵਰ ਪਾਉਣੇ ਨਹੀਂਗੇ, ਕਿਉਂਕਿ ਇਹ ਨਹੀਂ ਸਾਰੀ ਦਾ ਸਾਰਾ ਗਿੱਲਾ ਗਾ, ਜਿਹਦਾ ਕਰਕੇ ਨਹੀਂ ਤਾਂ ਕੰਮ ਟੇਢਾ ਹੋ ਜਾਣਾ ਗਾ। ਤੇ ਸੂਰਜ ਅੱਜ ਆਈਂ ਨਿਕਲਿਆ ਰਹੇ ਤੇ ਆਪਣਾ ਜਿਹੜਾ ਅਗਲਾ ਸਫ਼ਰ ਆ ਸੋਹਣਾ ਨਿਕਲ ਆਊਗਾ। ਤੇ ਗੱਲ ਕਰੀਏ ਜੇ ਅਗਲਾ ਜਿਹੜਾ ਆਪਣਾ ਸਫ਼ਰ ਆ ਤੇ ਉਹਦੇ ਵਿੱਚ ਜਿਹੜੇ ਰਸਤੇ ਵੀ ਫਿਰ ਖੁੱਲ੍ਹ ਜਾਣਗੇ। ਠੀਕ ਆ ਜੀ, ਸਾਰਿਆਂ ਨਾਲੋਂ ਪਹਿਲਾਂ ਛਕ ਲਈਏ ਚੌਲ, ਫਿਰ ਚੱਲਦੇ ਹਾਂ। ਹਵਾ ਵੀ ਚੱਲ ਪਈ, ਜਿਹਦਾ ਕਰਕੇ ਸਮਾਨ ਵੀ ਡਿੱਗੀ ਜਾਂਦਾ ਆਪਣਾ। ਸਮਾਨ ਪੈਕ ਹੋ ਗਿਆ ਤੇ ਵੀਰ ਹੁਣੇ ਆਪਣੇ ਵਾਸਤੇ ਜਿਹੜੀ ਚਾਹ ਲਿਆਏ ਹੈਗੇ। ਧੰਨਵਾਦ ਬਾਈ ਹੁਣਾਂ ਦਾ, ਉਹਨਾਂ ਨੇ ਤਾਂ ਇਹਨਾਂ ਨੇ ਰਾਤ ਟੈਂਟ ਲਾਉਣ ਦਿੱਤਾ ਤੇ ਸਵੇਰੇ ਉੱਠਦੇ ਹੀ ਆਪਣੇ ਵਾਸਤੇ ਜਿਹੜੀ ਉਹ ਬਾਈ ਨੈਸਕੈਫੇ ਦੇ ਕੱਪਾਂ ਦੇ ਵਿੱਚ ਉਹ ਚਾਹ ਆ ਗਈ ਹੈਗੀ। ਸਮਾਨ ਸਮੇਟ ਲਿਆ ਸਾਰਾ, ਬਸ ਹੁਣ ਤਿਆਰੀਆਂ ਅੱਗੇ ਵਾਲੇ ਸਫ਼ਰ ਦੀਆਂ। ਉਹ ਕਿੱਥੇ ਰੁਕਣਾ ਉਹ ਤੁਹਾਨੂੰ ਆਪਾਂ ਦੱਸ ਹੀ ਦੇਵਾਂਗੇ। ਸਵੇਰ ਦੀ ਚਾਹ। ਟਾਈਮ 9:45 ਦਾ ਹੋ ਚੁੱਕਿਆ ਜੀ ਤੇ ਆਪਾਂ ਜਿਹੜਾ cycle ਆ ਉਹ ਚੰਗੀ ਤਰ੍ਹਾਂ ਜਿਹੜਾ ਉਹ ਫਿਕਸ ਕਰਤਾ ਜੀ। ਤੇ ਬਾਕੀ ਫੋਨ ਵਗੈਰਾ ਚਾਰਜ ਲਾ ਲਏ ਸੀ, ਪਾਵਰ ਬੈਂਕ ਵਗੈਰਾ ਚਾਰਜ ਲਾ ਲਏ ਸੀਗੇ। ਆਹ ਵੀਰਾਂ ਨੇ ਰਾਤ ਦਾ ਟਿਕਾਣਾ ਦਿੱਤਾ ਸੀਗਾ। ਤੇ ਇੱਧਰ ਵੀਰਾਂ ਨਾਲ ਕੀ ਹਾਲ ਆ ਵੀਰ ਜੀ?
ਠੀਕ ਹੋਗੇ? ਕੀ ਹਾਲ ਆ ਜੀ?
ਵਧੀਆ ਜੀ।
ਇਹ ਬਾਈਆਂ ਨੇ ਰਾਤ ਦਾ ਜਿਹੜਾ ਆਪਾਂ ਨੂੰ ਆਸ਼ਿਆਨਾ ਦਿੱਤਾ, ਟਿਕਾਣਾ ਦਿੱਤਾ ਸੀਗਾ। ਤੇ ਬਾਕੀ ਆ ਵੀ ਦੁਕਾਨਾਂ ਦੇ ਸਾਹਮਣੇ ਜਿਹੜਾ ਆਪਾਂ ਉਹ ਰਾਤ ਪਾਈ ਟੈਂਟ ਵਗੈਰਾ ਲਾ ਲਿਆ ਸੀਗਾ ਤੇ ਵਗੈਰਾ ਚਾਹ ਵਗੈਰਾ ਵੀ ਇਹਨਾਂ ਨੇ ਫਿਰ ਆਪਦੇ ਕੋਲ ਪਿਆਤੀ। ਤੇ ਸੁੱਖ ਨਾਲ ਸੋਹਣਾ ਦਿਨ ਚੜਿਆ ਗਾ ਅੱਜ ਤੇ ਅਗਲਾ ਸਫ਼ਰ ਆਪਾਂ ਸ਼ੁਰੂ ਕਰੀਏ। ਚਲੋ ਠੀਕ ਆ ਜੀ, ਫਿਰ ਮਿਲਾਂਗੇ।
ਓਕੇ ਜੀ।
ਧੰਨਵਾਦ। ਨਾਮ ਕੀ ਆਪਣਾ?
ਨਾਮ ਵਿਜੇ।
ਨਾਮ ਵਿਜੇ?
ਵਿਜੇ ਨਾਮ ਹੈ ਮੇਰਾ।
ਤੇ ਕਹਾਂ ਕੇ ਰਹਿਣੇ ਵਾਲੇ ਹੋ? ਮਤਿਆਣਾ ਕੇ?
ਮਤਿਆਣਾ ਜੀ।
ਠੀਕ ਹੈ। ਇਹ ਬਾਈ ਹੁਣੇ ਪੰਜਾਬ ਦੇ ਵਿੱਚ ਪਹਿਲਾਂ ਕਾਫੀ ਆਉਂਦੇ ਸੀਗੇ, ਗੱਡੀ ਹੁੰਦੀ ਸੀ ਇਹਨਾਂ ਕੋਲੇ, ਤੇ ਹੁਣ ਫਿਰ ਇੱਥੇ ਪੱਕੇ ਡੇਰੇ ਲਾ ਲਏ ਆ।
ਆਪਾਂ ਕਿਤੇ ਦੇ ਆ।
ਠੀਕ ਹੈ ਜੀ, ਚੱਲੀਏ ਜੀ ਹੁਣ ਅਗਲਾ ਸਫ਼ਰ ਸ਼ੁਰੂ ਕਰੀਏ। ਤੇ thank you sir. ਤੇ ਆਪਣਾ ਜਿਹੜਾ ਹੈਗਾ ਗਾ ਇੱਥੇ ਨੈਟਵਰਕ ਹੈ ਨਹੀਂ 5G, ਅੱਗੇ ਚੱਲ ਕੇ ਨਾ ਆਪਾਂ ਪਹਿਲਾਂ ਕੱਲ੍ਹ ਵਾਲੀ ਵੀਡੀਓ ਜਿਹੜੀ ਆਉਣੀ ਤੁਸੀਂ ਦੇਖੀ ਹੈਗੀ, ਤੇ ਉਹਦੀ ਖਾਤਰ ਆਪਾਂ ਕਾਫੀ ਜੱਦੋ-ਜਹਿਦ ਕੀਤੀ ਹੈਗੀ ਤੇ ਸਾਹਮਣੇ ਜਾ ਕੇ 5G ਚੱਲ ਪੈਣਾ, ਉੱਥੇ ਜਾ ਕੇ ਆਪਾਂ ਇਹਨੂੰ ਅਪਲੋਡ ਕਰੀਏ। ਮਤਿਆਣਾ ਤੋਂ ਲੰਘਦੇ ਸੀ ਤੇ ਇੱਥੇ ਇੱਕ ਸਿੱਖ ਵੀਰ ਮਿਲਿਆ ਤੇ ਉਹਨਾਂ ਤੋਂ ਪਤਾ ਕੀਤਾ ਕਿ ਮਤਿਆਣਾ ਦੇ ਵਿੱਚ ਸਿਰਫ ਇੱਕੋ ਹੀ ਇੱਕ ਉਹ ਸਿੱਖ ਪਰਿਵਾਰ ਰਹਿੰਦਾ ਗਾ ਜੀ। ਤੇ ਵੀਰ ਨੂੰ ਕਾਹਲੀ ਸੀ ਥੋੜ੍ਹੀ ਜੀ, ਤਾਂ ਕਰਕੇ ਆਪਾਂ ਵੀਡੀਓ ਦੇ ਵਿੱਚ ਨਹੀਂ ਲਿਆ ਗਾ। ਤੇ 25 ਸਾਲਾਂ ਤੋਂ ਜਿਹੜਾ ਉਹ ਪਰਿਵਾਰ ਇੱਥੇ ਵਧੀਆ ਤੇ ਖੁਸ਼ ਰਹਿ ਰਿਹਾ ਹੈਗਾ। ਦੇਖੋ ਜੀ, ਆਪਾਂ ਰਸਤਿਆਂ ਦੇ ਵਿੱਚ ਨਿਕਲਾਂਗੇ ਨਾ, ਆਪਾਂ ਨੂੰ ਪਤਾ ਲੱਗੂ ਆਪਣੇ ਵੀਰ ਭੈਣ ਭਰਾ ਕਿੱਥੇ ਕਿੱਥੇ ਰਹਿੰਦੇ ਹੈਗੇ, ਤੇ ਜਿਨ੍ਹਾਂ ਨਾਲ ਤੁਹਾਨੂੰ ਆਪਾਂ ਉਹ ਮਿਲਾਉਂਦੇ ਵੀ ਰਵਾਂਗੇ। ਆਪਣੇ ਨਾਲ ਦਾ ਜਿਹੜਾ ਮਿੱਤਰ ਆ ਉਹ ਗਾਲੜੀ ਜ਼ਿਆਦੇ ਆ ਥੋੜ੍ਹਾ ਜਿਹਾ, ਜਿਹਦਾ ਕਰਕੇ ਹਲੇ ਉਹ ਪਿੱਛੇ ਆਪਦਾ ਬੈਠਾ ਗੱਲਾਂ ਬਾਤਾਂ ਮਾਰੀ ਜਾਂਦਾ। ਤੇ ਬਾਕੀ ਨੈਟਵਰਕ ਦੀ ਕਮੀ ਹੋਣ ਦਾ ਕਾਰਨ ਆਪਾਂ ਅੱਗੇ ਚੱਲ ਕੇ ਉਹ ਥੋੜ੍ਹੀ ਵੀਡੀਓ ਅਪਲੋਡ ਕਰ ਦਈਏ ਜੀ। ਇਹ ਜਗ੍ਹਾ ਦੇ ਉੱਤੇ ਜਿਹੜੇ ਸਟੋਰ ਹੈਗਾ ਸਿਓ ਦਾ, ਤੇ ਇੱਥੋਂ ਸਾਰਾ ਜਿਹੜਾ ਵਧੀਆ ਸਿਓ ਜਾਂਦਾ ਤੇ ਜਿਹੜਾ ਮਾੜਾ ਸਿਓ ਆ ਡੀ ਗ੍ਰੇਡ ਵਾਲਾ ਉਹ ਗੱਟਿਆਂ 'ਚ ਹੀ ਜਾਂਦਾ। ਇਹ ਭਰਦੇ ਆ ਜੀ ਆਪਣੇ ਕਰੇਟਾਂ ਦੇ ਵਿੱਚ। ਆਹ ਜਗ੍ਹਾ ਤੋਂ ਆਪਾਂ ਵਾਪਸ ਮੁੜੇ ਸੀ 1 ਕਿਲੋਮੀਟਰ ਪਿੱਛੇ, ਤਾਂ ਕਿ ਆਪਾਂ ਉਹਦੀ ਵੇਟ ਕਰੀ ਜਾਵੇ, ਪਰ ਹੁਣ ਫੇਰ ਸਵੇਰ ਦੇ 10 ਵਜੇ ਤੇ ਹੈਗੇ। ਅੱਜ ਚਲੋ ਵੈਸੇ cycle ਵਗੈਰਾ ਨੂੰ ਵੀ ਧੁੱਪ ਲੱਗ ਜੂ ਤੇ ਆਪਾਂ ਨੂੰ ਵੀ ਧੁੱਪ ਲੱਗ ਜੂਗੀ। ਸਰੀਰ ਬੜਾ ਸਿੱਲਾ ਜਿਹਾ ਹੋਇਆ ਪਿਆ। ਮਤਿਆਣਾ ਤੋਂ 16 ਕਿਲੋਮੀਟਰ ਦੀ ਜਿਹੜੀ ਚੜ੍ਹਾਈ ਉਹ narkanda ਦੀ ਪੈਣੀ ਹੈਗੀ। ਜੇ ਆਪਾਂ ਇਹ ਚੜ੍ਹ ਗਏ ਟਾਈਮ ਦੇ ਨਾਲ ਤਾਂ ਆਪਾਂ ਰਾਮਪੁਰ ਹੀ ਸ਼ਾਇਦ ਪਹੁੰਚ ਜਾਈਏ, ਕਿਉਂਕਿ ਰਾਮਪੁਰ ਜਾ ਕੇ ਵੀ ਚੜ੍ਹਾਈ ਆਉਣੀ ਹੈਗੀ। ਫਿਰ ਚਲੋ ਰਸਤਾ ਆਪਾਂ ਕਵਰ ਕਰ ਲਾਂਗੇ। ਉਹੀ ਅੱਜ ਟਾਈਮ ਨਾਲ ਤੁਰੀਏ, ਨਾਲ ਦਾ ਬੰਦਾ ਜਿਹੜਾ ਥੋੜ੍ਹਾ ਜਿਹਾ ਨਾ ਉਹ ਜ਼ਿਆਦਾ ਕੇਸਲ ਕਰ ਜਾਂਦਾ ਗਾ, ਜਿਹਦਾ ਕਰਕੇ ਨਾ ਟਾਈਮ ਬਹੁਤ ਲੱਗਦਾ। ਜੇ ਅਸੀਂ 7 ਵਜੇ ਵੀ ਨਿਕਲਿਆ ਕਰੀਏ ਨਾ ਤਾਂ 3 ਘੰਟਿਆਂ 'ਚ ਕੀ ਕੁਛ ਨਹੀਂ ਹੋ ਸਕਦਾ। ਚਲੋ ਜੀ, ਹੋ ਗਈਆਂ ਚੜ੍ਹਾਈਆਂ ਸ਼ੁਰੂ ਤੇ ਕੇਰਾਂ ਆਪਾਂ ਇੱਕ ਵਾਰੀ ਨਾ narkanda ਜਿਹੜਾ ਕੱਲ੍ਹ ਫਤਿਹ ਕਰਨਾ ਸੀ ਅੱਜ ਫਤਿਹ ਕਰਾਂਗੇ।
ਆਪਾਂ ਬਾਈ ਜੀ narkanda ਨੂੰ ਜਾ ਰਹੇ ਸੀ ਤੇ ਸਲਾਰੂ ਮੰਡੀ ਦੇ ਵਿੱਚ ਆਪਾਂ ਨੂੰ ਨਾ ਇਸ ਟੌਪ ਤੋਂ ਖੜ ਕੇ ਇੱਕ ਪੰਜਾਬੀ ਵੀਰ ਨੇ ਹਾਕ ਮਾਰੀ ਹੈਗੀ। ਤੇ ਪੰਜਾਬੀ ਵੀਰ ਕੌਣ ਆ, ਆਪਾਂ ਉਹਨਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਆਂਗੇ। ਆਪਾਂ ਢਾਬੇ ਤੇ ਲਿਆਏ ਆਪਾਂ। ਹੋਰ ਕੀ ਹਾਲ ਆ ਵੀਰੇ, ਚੜ੍ਹਦੀ ਕਲਾ?
ਵਧੀਆ ਵੀਰ ਜੀ, ਵਧੀਆ।
ਤੇ ਆਪਣਾ ਨਾਮ ਪਤਾ ਇੱਥੇ ਕੀ ਆ ਜੀ?
ਆਪਣਾ ਵੀਰੇ ਗੁਰਤੇਜ ਸਿੰਘ, ਤਲਵਿੰਦਰ ਸਿੰਘ, ਜੈਤੋ ਮੰਡੀ, ਡਿਸਟ੍ਰਿਕਟ ਫਰੀਦਕੋਟ ਵੀਰੇ।
ਠੀਕ ਆ ਜੀ। ਤੇ ਆਪਾਂ ਫਿਰ ਇੱਥੇ ਗੱਡੀ ਵਗੈਰਾ ਕਿਹੜੀ ਹੈਗੀ?
ਆਪਣੇ ਕੋਲੇ 14 ਚੱਕੀ ਗੱਡੀ ਆ ਵੀਰ, ਸੇਬਾਂ ਦੇ ਸੀਜ਼ਨ ਲਾਉਣੇ ਆ।
ਤੇ ਮਤਲਬ ਇੱਥੋਂ ਜਿਹੜੇ ਪੰਜਾਬ ਨੂੰ ਸੇਵਾ ਜਾਂਦੇ ਤੁਸੀਂ ਲੈ ਕੇ ਆਉਂਦੇ ਹੋ?
ਨਹੀਂ, ਹਾਂ, ਪੰਜਾਬ, ਯੂਪੀ, ਬਿਹਾਰ।
ਪੰਜਾਬ ਛੋਟੀਆਂ ਗੱਡੀਆਂ ਜਾਂਦੀਆਂ ਜੀ, ਤੇ ਆਪਣੇ
ਤੁਹਾਡੇ ਕੋਲ ਵੱਡੀ ਹੈਗੀ?
ਹਾਂਜੀ, ਵੱਡੀ।
ਕੋਲੇ 14 ਟੈਰੀ ਗੱਡੀ ਆ ਬਾਈ।
ਤੇ ਵੀਰ ਨੇ ਇੱਥੇ ਹਾਕ ਮਾਰ ਲਈ, ਕਹਿੰਦਾ 2 ਮਿੰਟ ਰੁਕ ਜਾ, ਮੈਂ ਥੱਲੇ ਹੀ ਆ ਗਿਆ। ਇਹਨਾਂ ਨੇ ਕੱਲ ਵੀ ਆਪਾਂ ਨੂੰ ਦੇਖਿਆ ਸੀ, ਇਹ ਕਹਿੰਦੇ ਕੱਲ ਫਿਰ ਤੇਜ਼ੀ 'ਚ ਤੁਸੀਂ ਨਹੀਂਗੇ। ਤੇ ਇੱਥੇ ਇਹ ਰਾਇਲ ਢਾਬੇ ਤੇ ਲੈ ਆਏ ਹੈਗੇ ਤੇ ਇੱਥੇ ਕਹਿੰਦੇ ਅੱਜ ਸਵੇਰ ਦਾ ਜਿਹੜਾ ਉਹ ਨਾਸ਼ਤਾ ਸਾਡੇ ਵੱਲੋਂ ਆਗਾ। ਪਰੌਠੇ ਛਕੋ ਤੁਸੀਂ ਇੱਥੇ ਬਹਿ ਕੇ, ਤੇ ਪਰੌਠੇ ਵਗੈਰਾ ਛਕਦੇ ਆਂ ਤੇ ਬਾਈਆਂ ਉਹਨਾਂ ਨਾਲ ਕਰਦੇ ਆਂ ਗੱਲਬਾਤ, ਚਾਹ ਪੀ ਕੇ ਫਿਰ ਅਗਲਾ ਸਫ਼ਰ ਆਪਾਂ ਸ਼ੁਰੂ ਕਰਦੇ ਆਂ। ਪਿੱਛੇ ਆਪਣਾ ਮਿੱਤਰ ਹਾਲੇ ਥੋੜੀ ਦੂਰ ਆ, ਜਦੋਂ ਉਹ ਆ ਜਾਊਗਾ ਤੇ ਉਸ ਤੋਂ ਬਾਅਦ ਉਹਨੂੰ ਵੀ ਫਿਰ ਪਰੌਠਾ ਵਗੈਰਾ ਇੱਥੇ ਖਵਾ ਦਾਂਗੇ। ਤੇ ਹੋਰ ਬਈ ਜੀ ਕਿਵੇਂ ਰਿਹਾ ਇੱਥੇ himachal ਦੇ ਵਿੱਚ, ਤੁਹਾਡਾ ਐਕਸਪੀਰੀਅੰਸ ਠੀਕ ਰਿਹਾ?
ਬਸ ਬਾਈ ਵਧੀਆ, ਨਜ਼ਾਰਾ ਆ ਜਾਵਾਂ।
ਤੇ ਕੋਈ ਛੇੜਖਾਨੀ, ਕੋਈ ਬੰਦਾ ਕੋਈ ਗਲਤ ਹਰਕਤ ਜਾਂ ਕੁਛ ਇਦਾਂ ਦਾ?
ਨਹੀਂ ਨਹੀਂ, ਕੋਈ ਹਰਕਤ ਨਹੀਂ, ਵਧੀਆ ਸਹੀ ਹੁੰਦੇ ਆ, ਕੋਈ ਚੋਰੀ ਚੱਪੇ ਵਾਲਾ ਇੱਧਰ ਚੱਕਰ ਨਹੀਂਗਾ ਜੀ।
ਜਮਾ ਠੀਕ ਆ, ਸੇਫ ਆ ਨਾ? ਹਾਂ, ਇਹ ਚੀਜ਼ ਬਹੁਤ ਦੇਖਿਆ ਵੀ himachal ਦੇ ਵਿੱਚ ਕੋਈ ਚੋਰੀ ਚੱਪੇ ਵਾਲਾ ਕੰਮ ਹੈ ਨਹੀਂਗਾ।
ਹਾਂ।
ਤੇ ਠੀਕ ਆ ਵੀਰੇ, ਬਾਈਆਂ ਨਾਲ ਬਹਿ ਕੇ ਆਪਾਂ ਸਵੇਰ ਦਾ ਫਿਰ ਕਿਹੜਾ ਨਾਸ਼ਤਾ ਵਗੈਰਾ ਛਕ ਲਈਏ, ਫਿਰ ਇਸ ਤੋਂ ਬਾਅਦ ਅਗਲੇ ਸਫ਼ਰਾਂ ਲਈ ਨੂੰ ਚਾਲੇ ਪਾਵਾਂਗੇ ਆਪਾਂ। ਲਓ ਵੀ ਇੱਧਰ ਬਾਈ ਉਹਨਾਂ ਨੇ ਪਰੌਠੇ ਮੰਗਾ ਲਏ ਆਗੇ ਆਲੂ ਪਿਆਜ਼ ਵਾਲੇ, ਨਾਲ ਦਹੀਂ ਚੱਲੂਗਾ।
ਅੱਛਾ ਆ।
ਤੇ ਵੀਰ ਜੀ ਪਹਿਲਾਂ ਤੁਹਾਡਾ ਧੰਨਵਾਦ ਦੋਨਾਂ ਦਾ।
ਕੋਈ ਚੱਕਰ ਨਹੀਂ ਵੀਰ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਬਾਈ ਯਾਰ, ਪੰਜਾਬੀ ਬੰਦੇ ਨੂੰ ਦੇਖ ਕੇ ਪੰਜਾਬੀ ਬੰਦਾ ਖੁਸ਼ ਹੁੰਦਾ।
ਜਦੋਂ ਹੋਰ ਸਟੇਟ ਦੇ ਵਿੱਚ ਪੰਜਾਬੀ ਬੰਦਾ ਤੇ ਪੰਜਾਬੀ ਨੂੰ ਮਿਲਦਾ ਤਾਂ ਖਾਤਰਦਾਰੀ ਉਹ ਬਣਦੀ ਹੋਈ ਹੈਗੀ। ਤੇ ਛਕ ਲਈਏ ਜੀ ਫਿਰ ਪਰੌਠੇ ਆਪਾਂ, ਬਹੁਤਾ ਬਹੁਤਾ ਸਮਾਂ ਨਾ ਬਰਬਾਦ ਕਰਦੇ ਹੋਏ, ਫਿਰ ਇਹ ਠੰਡੇ ਹੋ ਜਾਣੇ ਹੈਗੇ। ਤੱਤੇ ਤੱਤੇ ਜਿਹੜੇ ਉਹ ਪਰੌਠੇ ਸਵਾਦ ਲੱਗਦੇ ਹੈਗੇ, ਤੇ ਉਹ ਛਕ ਕੇ ਦਹੀਂ ਦੇ ਨਾਲ ਫਿਰ ਅਗਲਾ ਸਫ਼ਰ ਆਪਾਂ ਸ਼ੁਰੂ ਕਰਨਾ ਗਾ। ਇਸ ਤੋਂ ਬਾਅਦ ਚਾਹ ਹੋ ਜੂਗੀ, ਫਿਰ ਚਾਹ ਪੀ ਕੇ ਜੀ ਜਿਹੜੀ ਖਿੱਚ ਗਈ ਆਪਾਂ narkanda ਛੇਤੀ ਟਪਾ ਦਈਏ, ਟਪਾ ਕੇ ਤੇ ਰਾਮਪੁਰ ਲਈ ਨੂੰ ਆਪਾਂ ਸਫ਼ਰ ਸ਼ੁਰੂ ਕਰਨਾ ਜੀ। ਲਓ ਜੀ, ਵੱਡੇ ਵੱਡੇ ਸੁੱਖ ਨਾਲ ਪਰੌਠੇ ਆ ਗਏ ਆ, ਹਲੇ ਅੱਧਾ ਹੀ ਹੈਗਾ ਤੇ ਅੱਧਾ ਹੋਰ ਪਿਆ। ਮੈਂ ਉਹਦਾ ਬਾਈ ਉਹਨਾਂ ਨੂੰ ਕਹੀ ਅੱਧਾ ਹੀ ਖਾਣਾ ਗਾ, ਕਹਿੰਦੇ ਕੋਈ ਚੱਕਰ ਨਹੀਂ ਖਾ ਲਓ। ਮੈਂ ਕਿਹਾ ਨੀਂਦ ਆਊਗੀ।
ऐसा ऐसा भी बोल देना था ना कि रॉयल फूड पॉइंट में बैठे हैं, बोला आपने।
ਤੇ ਪਰੌਠੇ ਛਕ ਲਈਏ ਜੀ ਹੁਣ ਆਪਾਂ।
है बाय मंडी।
ਤੇ ਜਿਹੜੇ ਪਰੌਠੇ ਬਣਾਏ ਆ, ਸਾਹਮਣੇ ਮਾਤਾ ਖੜੀ ਆ ਆਪਣੇ ਤੇ ਰਾਇਲ ਫੂਡ ਪੁਆਇੰਟ ਜੀ, ਰਾਇਲ ਫੂਡ ਪੁਆਇੰਟ, ਇਹ ਮਾਤਾ ਦੇ ਹੱਥ ਦੇ, ਆਪਣੀ ਮਾਂ ਵਰਗੀ ਹੈਗੀ, ਉਹਦੇ ਹੱਥ ਦੇ ਪਰੌਠੇ ਹੈਗੇ। ਤੇ ਸੁੱਖ ਨਾਲ ਮਾਂ ਦੀ ਯਾਦ ਆ ਗਈ ਅੱਜ ਪਰੌਠੇ ਵੇਖ ਕੇ। ਤੇ ਠੀਕ ਆ ਜੀ, ਧੰਨਵਾਦ ਮਾਤਾ ਜੀ ਤੁਹਾਡਾ ਜੀ, ਪਹਿਲਾਂ ਤਾਂ ਇੰਨੇ ਵਧੀਆ ਸਾਨੂੰ ਪਿਆਰ ਦੇ ਨਾਲ ਪਰੌਠੇ ਛਕਾ ਰਹੇ ਹੋ ਤੁਸੀਂ। ਰਾਇਲ ਫੂਡ ਪੁਆਇੰਟ ਕਿਹੜਾ ਏਰੀਆ, ਜਗ੍ਹਾ ਕੀ ਹੈ?
जी। शिलारू।
ਸ਼ਿਲਾਰੂ। ਇਹ ਸ਼ਿਲਾਰੂ ਦੇ ਵਿੱਚ ਹੈ ਜੀ।
ਨਾਰ ਕੰਡੇ ਤੇ ਬਾਈ।
ਜੇ ਕੋਈ ਵੀ ਵੀਰ narkanda ਨੂੰ ਜਾ ਰਿਹਾ ਹੈਗਾ ਤਾਂ ਇਹ ਹੋਟਲ ਦੇ ਵਿੱਚ ਜ਼ਰੂਰ ਛਕ ਕੇ ਉਹ ਪਰੌਠੇ ਵਗੈਰਾ ਛਕਿਓ।
Near by Mandi.
ਇਹ ਲੇਹ ਵਾਲੇ ਰੂਟ ਤੇ ਤੁਹਾਨੂੰ ਸਪੀਤੀ ਵਾਲੇ ਰੂਟ ਤੇ ਪੈ ਜਾਣਾਗਾ। ਤੇ ਹੁਣ ਮਾਤਾ ਜੀ ਚਾਹ ਵੀ ਲਿਆਓ ਜੀ ਗਰਮ ਗਰਮ। ਠੀਕ ਆ ਜੀ। ਲਓ ਵੀ ਸਵੇਰ ਦੀ ਆਪਣੀ ਦੂਜੀ ਚਾਹ ਆ ਚੁੱਕੀ ਹੈਗੀ। ਤੇ ਪਹਿਲਾਂ ਉੱਥੇ ਵੀਰ ਮਤਿਆਨਾ ਦੇ ਵਿੱਚ ਸੀਗੇ, ਇੱਧਰ ਆਪਣੇ ਪੰਜਾਬੀ ਵੀਰਾਂ ਨੇ ਜਿਹੜੀ ਢਾਬੇ ਤੇ ਚਾਹ ਮੰਗਾ ਲਈ ਹੈਗੀ। ਤੇ ਇੱਧਰ ਬਾਈਆਂ ਨੇ ਰੰਗ ਭਾਗ ਲਾਤੇ ਹੈਗੇ ਤੇ ਸੁੱਖ ਨਾਲ ਬਿਸਕੁਟ ਵਗੈਰਾ ਤੇ ਨਾਲ ਨਮਕੀਨ ਆ। ਬਾਈ ਜੀ ਜ਼ਿਆਦਾ ਹੋ ਗਿਆ ਕੰਮ ਹੈਂ, ਵਾਹਲਾ ਜ਼ਿਆਦਾ ਹੋ ਗਿਆ, ਇੰਨਾ ਸਾਂਭਿਆ ਨਹੀਂ ਜਾਣਾ ਮੇਰੇ ਤੋਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ ਯਾਰ, ਕੋਈ ਚੱਕਰ ਕੋਈ ਚੱਕਰ ਨਹੀਂ।
ਤੇ ਠੀਕ ਹੈ ਜੀ, ਫਿਰ ਆ ਪਾਈਏ ਚਾਲੇ। ਤੇ ਦੂਜਾ ਵੀਰ ਤਾਂ ਆਪਣਾ ਆਇਆ ਨਹੀਂ, ਆਪਾਂ ਨੂੰ ਕਾਲ ਵੀ ਕੀਤੀ ਸੀ ਤੇ ਉਹ ਪਹੁੰਚਿਆ ਨਹੀਂਗਾ। ਤੇ ਆਪਾਂ ਰਾਇਲ ਹੋਟਲ ਤੋਂ ਫਿਰ ਪਾਈਏ ਚੱਲੇ ਜੀ, ਤੇ ਇਹਨਾਂ ਨੂੰ ਕਰ ਲਈਏ ਪੈਕ, ਤੇ ਫਿਰ ਅੱਗੇ ਸਫ਼ਰਾਂ ਲਈ ਵਧੀਆ। ਆਪਣਾ ਸਫ਼ਰ ਕਾਫੀ ਲੰਮਾ ਪਿਆ ਅੱਜ। ਠੀਕ ਆ ਜੀ, ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਬਾ ਕੋਈ ਚੱਕਰ ਨਹੀਂ ਵੀਰੇ, ਠੀਕ ਹੈ ਜੀ।
ਠੀਕ ਹੈ ਜੀ, ਓਕੇ ਵੀਰ ਜੀ। ਐਦਾਂ ਦੇ ਦਰਖਤ ਤੁਹਾਨੂੰ ਡਿੱਗੇ ਇੱਥੇ ਆਮ ਹੀ ਦਿਸਣ ਨੂੰ ਮਿਲਣਗੇ। ਅੱਗੇ ਵੀ ਜਿਹੜੇ ਦਰਖਤ ਦੱਸ ਰਿਹਾ ਕਾਫੀ ਡਿੱਗੇ ਹੈਗੇ। ਤੇ ਜਿਹੜਾ ਬਾਈਆਂ ਨੇ ਸਮਾਨ ਹੋਰ ਵੀ ਪੈਕ ਕਰ ਰਹੇ ਸੀਗੇ, ਤੇ ਆਪਾਂ ਉਹਨਾਂ ਨੂੰ ਮਨਾ ਕਰਤਾ ਵੀ ਮੇਰੇ ਕੋਲ ਇੰਨਾ ਸਾਧਨ ਹੈ ਨਹੀਂ ਨਾ ਰੱਖਣ ਦੀ ਖਾਤਰ ਇੱਥੇ, ਤਾਂ ਕਰਕੇ ਫਿਰ ਉਹਨਾਂ ਨੇ ਧੱਕੇ ਧੱਕੇ ਨਾਲ ਹੀ ਆ ਬਿਸਕੁਟ ਤੇ ਪਤਾ ਨਹੀਂ ਨਾਲ ਕੀ ਆਗਾ ਨਮਕੀਨ, ਉਹ ਪੈਕ ਕਰਤਾ। ਐਦਾਂ ਦੇ ਭਰਾਵਾਂ ਦੇ ਨਾਲ ਜਿਹੜਾ ਸਫ਼ਰ ਉਹ ਸੌਖਾ ਲੰਘ ਜਾਂਦਾ ਗਾ ਜੀ, ਹੌਸਲਾ ਮਿਲਦਾ ਗਾ। ਹੋਰ ਤਾਂ ਚਲੋ ਇੱਥੇ ਕੀ ਆਗਾ। ਬਾਕੀ ਆਪਾਂ narkanda ਦੀ ਚੜ੍ਹਾਈ ਚੜ੍ਹ ਰਹੇ ਹਾਂ ਜੀ ਇਸ ਟਾਈਮ। ਲਓ ਵੀ ਆਪਣਾ ਬਸ ਇੱਥੋਂ 8 ਕਿਲੋਮੀਟਰ ਜਿਹੜਾ narkanda ਰਹਿ ਗਿਆ ਗਾ। ਤੇ ਜਿਹੜਾ ਨਾਲ ਦਾ ਮਿੱਤਰ ਸੀਗਾ ਤੇ ਉਹਨੇ ਕੱਲ ਭਾਈ ਗੱਡੀ ਤੇ ਸਫ਼ਰ ਕੀਤਾ, cycle ਉਹਨੇ ਆਪਦਾ ਗੱਡੀ ਤੇ ਰੱਖ ਕੇ 15 ਕਿਲੋਮੀਟਰ ਸਫ਼ਰ ਤੈਅ ਕੀਤਾ ਉਹਦੇ ਉੱਤੇ। ਤੇ ਬਾਕੀ ਮੈਨੂੰ ਸਮਝੋ ਬਾਹਰ ਆ ਗੱਲ, 15 ਕਿਲੋਮੀਟਰ ਮੈਥੋਂ ਮੂਹਰੇ ਸੀਗਾ ਤੇ 10 ਕਿਲੋਮੀਟਰ ਮੈਥੋਂ ਪਿੱਛੇ ਫੇਰ ਰਹਿ ਗਿਆ ਸੀਗਾ। ਤੇ ਫਿਰ ਜੇ ਆਪਾਂ ਗੱਡੀ ਤੇ ਸਫ਼ਰ ਕਰਨਾ ਤੇ ਫੇਰ ਸਫ਼ਰ ਕਰਨ ਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਨਾ ਤਾਂ ਮੈਨੂੰ ਦੱਸਿਆ ਕੱਲ ਵੀ ਮੈਂ ਗੱਡੀ ਤੇ ਲੰਘ ਗਿਆ, ਉਹ ਤਾਂ ਮੈਂ ਕਾਲ ਕੀਤੀ 5-6 ਵਜੇ ਦੇ ਕਰੀਬ, ਤੇ ਫਿਰ ਉਹਨੇ ਦੱਸਿਆ ਵੀ ਫਿਰ ਮੈਂ ਉਹਨੂੰ ਕਿਹਾ ਵੀ ਭਾਈ ਤੂੰ ਗੱਡੀ ਤੇ ਸਫ਼ਰ ਕੀਤਾ ਗਾ, ਤੇ ਪਹਿਲਾਂ ਮੇਰੇ ਕੋਲ ਮੰਨਿਆ ਨਹੀਂ। ਫਿਰ ਜਿਹੜੀ ਤੁਸੀਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀਡੀਓ ਦੇਖੀ ਆ, ਫਿਰ ਉਹ ਮੈਂ ਉਹਨੂੰ ਦਿਖਾਈ, ਫੇਰ ਮੰਨਿਆ, ਪਹਿਲਾਂ ਮੰਨਦਾ ਨਹੀਂ ਸੀਗਾ। ਤੇ ਐਦਾਂ ਫਿਰ ਜੇ ਇੱਕ ਬੰਦਾ ਗੱਡੀ ਤੇ ਸਫ਼ਰ ਕਰੂਗਾ ਤਾਂ ਫਿਰ ਸਫ਼ਰ ਦੇ ਵਿੱਚ ਆਨੰਦ ਜਿਹੜਾ ਘੱਟ ਆਊਗਾ। ਫਿਰ ਤਾਂ ਲਾ ਲਓ ਤੁਸੀਂ ਹਿਸਾਬ ਵੀ ਇੱਕ ਹਿਸਾਬ ਦਾ ਕੱਲਮ ਕੱਲੇ ਹੀ ਆਂਗੇ, ਕਿਉਂਕਿ ਗੱਡੀ ਤੇ ਸਫ਼ਰ ਕਰਨਾ ਤਾਂ ਫਿਰ ਗੱਡੀ ਤੇ ਆਉਣਾ ਚਾਹੀਦਾ ਆਪਾਂ ਨੂੰ ਧੁਰੋਂ। ਆਪਾਂ ਦੱਸ ਕੇ cycle ਦੇ ਉੱਤੇ ਭਾਈ ਵੀ cycle ਉੱਤੇ ਇਦਾਂ ਕਰਤਾ, cycle ਉੱਤੇ ਆਪਾਂ ਉੱਦਾਂ ਕਰਤਾ, ਤੇ ਉਹਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਐਦਾਂ ਫਿਰ ਹੋਰ ਵੀ cycle ਵਾਲੇ ਵੀਰਾਂ ਦਾ ਜਿਹੜਾ ਆਪਣਾ ਰਿਕਾਰਡ ਗਲਤ ਹੁੰਦਾ ਗਾ ਵੀ ਇਹ ਕਿਤੇ cycle ਰੱਖ ਕੇ ਲੈ ਕੇ ਜਾਂਦੇ ਹੋਣਗੇ। ਜਦੋਂ ਆਪਾਂ ਜਾ ਰਹੇ ਹਾਂ ਤਾਂ ਉਦੋਂ ਤਾਂ cycle ਤੇ ਹੀ ਜਾਣਾ ਚਾਹੀਦਾ ਗਾ। ਹਲੇ ਵੀ ਮੈਂ ਇੱਥੋਂ ਅੱਧਾ ਪੌਣਾ ਘੰਟਾ ਖੜ੍ਹ ਕੇ ਉਸ ਢਾਬੇ ਉੱਤੇ ਜਿਹੜੀ ਉਹਦੀ ਵੇਟ ਕੀਤੀ, ਹੁਣ ਕਾਲ ਵੀ ਕੀਤੀ ਹੈਗੀ ਤੇ ਕਾਲ ਉਹਨੇ ਚੱਕੀ ਨਹੀਂ ਗੀ, ਤੇ ਟਾਈਮ ਬਹੁਤ ਜ਼ਿਆਦਾ ਖਰਾਬ ਜਾਂਦਾ, ਜਿਹਦਾ ਕਰਕੇ ਅੱਗੇ ਰਸਤੇ ਫਿਰ ਹੋਰ ਬੰਦ ਹੋਣਗੇ। ਆਪਾਂ ਨੂੰ ਇਹ ਆ ਵੀ ਟਾਈਮ ਦੇ ਨਾਲ ਸਪੀਤੀ ਵਿੱਚ ਐਂਟਰ ਕਰ ਜਾਈਏ, ਤੇ ਸਪੀਤੀ ਪੂਰਾ ਓਪਨ ਏਰੀਆ ਗਾ, ਕਿਤੇ ਕਿਤੇ ਚੜ੍ਹਾਈਆਂ ਨੇ ਤੇ ਕਿਤੇ ਕਿਤੇ ਉਹਦੇ ਵਿੱਚ ਆਪਾਂ ਨੂੰ ਚੜ੍ਹਾਈਆਂ ਪੈਣਗੀਆਂ ਤੇ ਕਿਤੇ ਕਿਤੇ ਖੁੱਲ੍ਹੇ ਖੁੱਲ੍ਹੇ ਮੈਦਾਨ ਆਉਣਗੇ। ਤੇ ਐਦਾਂ ਕਰਕੇ ਆਪਣਾ ਜਿਹੜਾ ਟਾਈਮ ਸਵੇਰ ਦਾ ਫਿਰ ਵੇਸਟ ਹੋ ਜਾਂਦਾ, ਕਿਉਂਕਿ 2-3 ਘੰਟੇ ਤਾਂ ਪੈਕ ਕਰਨ ਨੂੰ ਲਾਉਂਦਾ ਗਾ, ਜਿਹਦਾ ਕਰਕੇ ਟਾਈਮ ਬਹੁਤ ਫੇਰ ਵੇਸਟ ਜਾਂਦਾ।
ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਉਹ ਔਖਾ ਹੀ ਹੋ ਜਾਂਦਾ ਹੈਗਾ ਸਫ਼ਰ ਕੱਢਣਾ। ਸਵੇਰ ਵਾਲਾ ਜਿਹੜਾ ਸਫ਼ਰ ਉਹ ਸੌਖਾ ਨਿਕਲ ਜਾਂਦਾ ਹੈਗਾ, ਤੇ ਜਿਹੜਾ ਆਥਣ ਵਾਲਾ ਗਾ ਉਹ ਤਾਂ ਫਿਰ ਟਾਈਮ ਦੇ ਨਾਲ ਆਪਾਂ ਨੂੰ ਨਾ ਟਿਕਾਣਾ ਲੱਭ ਕੇ ਤੇ ਫਿਰ ਉੱਥੇ ਰੁਕਣਾ ਪੈਂਦਾ ਗਾ। ਤੇ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ ਗਾ। ਜੇ ਆਪਾਂ ਗੱਡੀ 'ਤੇ ਆ ਤਾਂ ਦੱਸ ਦਿਓ ਭਾਈ ਵੀ ਗੱਡੀ 'ਤੇ ਆਪਾਂ ਸਫ਼ਰ ਕੀਤਾ ਗਾ ਇੰਨਾ। ਤੇ ਠੀਕ ਆ ਜੀ, ਆਪਾਂ ਇਸ ਟਾਈਮ cycle ਦੇ ਉੱਤੇ narkanda ਫਤਿਹ ਕਰਨ ਚੱਲੇ ਆਂਗੇ ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ। ਤੇ ਖਿੱਚ ਕੇ ਰੱਖੋ ਕੰਮ, ਵੀਡੀਓ ਨੂੰ ਆਪਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਤਾਂ ਕਿ ਵੱਧ ਤੋਂ ਵੱਧ ਫੈਮਲੀਆਂ ਤੱਕ, ਮਿੱਤਰ ਪਿਆਰਿਆਂ ਤੱਕ ਆਪਣੀ ਜਿਹੜੀ ਉਹ ਵੀਡੀਓ ਪਹੁੰਚ ਜੇ ਜੀ। ਇੰਡੀਅਨ ਆਇਲ ਪੰਪ ਦੇ ਉੱਤੇ ਆਪਾਂ ਰੁਕੇ ਸੀਗੇ, ਇੱਥੇ ਅੱਧੇ ਕੁ ਘੰਟੇ ਦੀ ਆਪਾਂ ਬ੍ਰੇਕ ਲਈ ਹੈਗੀ, ਫਰੈਸ਼ ਵਗੈਰਾ ਹੋਣਾ ਸੀਗਾ, ਤੇ ਆਪਾਂ ਗਲਤੀ ਦੇ ਨਾਲ ਜਿਹੜਾ ਉਹ ਲੇਡੀਜ਼ ਬਾਥਰੂਮ 'ਚ ਵੜ ਗਏ ਸੀਗੇ। ਤੇ ਇੱਧਰ narkanda ਪਹੁੰਚ ਗਏ ਆਪਾਂ, ਤੇ cycle ਆਪਣਾ ਖੜਾ narkanda ਦੇ ਬਿਲਕੁਲ ਲੋਗੋ ਦੇ ਥੱਲੇ। ਤੇ ਬਾਕੀ ਅੱਧਾ ਘੰਟਾ ਰੁਕੇ ਸੀ, ਨਾਲ ਵਾਲਾ ਮਿੱਤਰ ਜਿਹੜਾ ਫੇਰ ਨਹੀਂ ਆਇਆ, ਨਾ ਉਹਦੀ ਕੋਈ ਕਾਲ ਆਈ ਹੈਗੀ। ਤੇ ਇਸ ਹਿਸਾਬ ਨਾਲ ਤਾਂ ਫਿਰ narkanda ਹੀ ਨਹੀਂ ਪਹੁੰਚਿਆ ਜਾਣਾ ਤੋਂ। ਤੇ ਹੁਣ ਕੀ ਕਰੀਏ ਸਮਝ ਨਹੀਂ ਆ ਰਹੀ, ਕਿਉਂਕਿ ਇੱਥੋਂ ਰਾਮਪੁਰ ਪਹੁੰਚਣਾ ਸੌਖਾ ਥੋੜ੍ਹਾ ਜਿਹਾ। ਤੇ ਬਾਕੀ ਪਾਣੀ ਦੀ ਬੋਤਲ ਵਗੈਰਾ ਭਰ ਲਈ ਆਪਾਂ ਇੱਥੋਂ, ਚਾਰਜਰ ਵੀ ਲਾ ਲਿਆ ਥੋੜ੍ਹਾ ਜਿਹਾ 20 ਕੁ ਮਿੰਟ ਦੀ ਖਾਤਰ, ਇਹਨਾਂ ਤੋਂ ਵਾਈਫਾਈ ਲਿਆ ਸੀਗਾ ਤੇ ਵੀਡੀਓ ਅਪਲੋਡ ਹੋ ਜੂਗੀ। ਤੇ ਵਾਈਫਾਈ ਪੂਰਾ ਸਲੋ ਹੈਗਾ, ਦੇਖਦੇ ਆ narkanda ਜਾ ਕੇ 5G ਆਪਣਾ ਆਪਦਾ ਹੀ ਚੱਲ ਪਏ ਨੈੱਟ, ਤੇ ਫਿਰ ਆਪਾਂ ਜਿਹੜੀ ਤੁਹਾਡੇ ਤੱਕ ਵੀਡੀਓ ਪਹੁੰਚਦੀ ਕਰ ਦਾਂਗੇ। ਅੱਜ ਵਾਲੀ ਵੀਡੀਓ ਲੇਟ ਹੋ ਗਈ ਹੈਗੀ, ਉਹਦੇ ਲਈ ਥੋੜ੍ਹਾ ਜਿਹਾ ਹੁਣ ਕਸ਼ਟ ਤੁਹਾਨੂੰ ਚੱਕਣਾ ਪਿਆ ਕਰੂਗਾ। ਘੰਟੀ ਵਾਲਾ ਬਟਨ ਨੱਪ ਲਓ ਤੇ ਤੁਹਾਨੂੰ ਪਤਾ ਲੱਗ ਜਾਇਆ ਕਰੂਗੀ। ਵੈਸੇ ਵੀਡੀਓ ਦਾ ਫਿਕਸ ਟਾਈਮ ਆਪਣਾ 8 ਵਜੇ ਦਾ ਹੀ ਹੈਗਾ, ਤੇ ਨਹੀਂ ਤਾਂ ਫਿਰ ਤੁਸੀਂ ਘੰਟੀ ਵਾਲਾ ਬਟਨ ਨੱਪ ਲਓ ਤੇ ਉਹ ਭਾਈ ਤੁਹਾਨੂੰ ਵੀਡੀਓ ਪਹੁੰਚ ਜਾਇਆ ਕਰੂਗੀ। ਇਹ ਮਿੱਤਰ ਨੇ ਜਿਨ੍ਹਾਂ ਨੇ ਆਪਣੀ ਫੋਟੋ ਕੀਤੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
Thank you.
ਤੇ ਇਹ ਬਈ narkanda ਤੋਂ ਹੀ ਹੈਗੇ, ਇਹਨਾਂ ਨੇ ਆਪਣੀ ਲੋਗੋ ਕੋਲੇ ਖੜ੍ਹ ਕੇ ਪਿਆਰੀ ਜੀ ਫੋਟੋ ਕੀਤੀ ਹੈਗੀ, ਤੇ ਤੁਸੀਂ ਇਸ ਫੋਟੋ ਥੱਲੇ ਜ਼ਰੂਰ ਪਿਆਰਾ ਜਿਹਾ ਕਮੈਂਟ ਕਰਿਓ। ਆਪਾਂ narkanda ਜੀ ਫਤਿਹ ਕਰਤਾ ਜੀ ਅੱਜ narkanda ਵੀ। ਠੀਕ ਆ ਜੀ, ਚੱਲੀਏ ਅੱਗੇ ਆਪਾਂ ਰਾਮਪੁਰ ਵਾਲੀ ਸਾਈਡ, ਤੇ ਉੱਧਰ ਜਾ ਕੇ ਖਾਸੀ ਢਲਾਣ ਪੈਣੀ ਹੈਗੀ। ਤੇ ਇਹ ਸਾਰੇ ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਨਾ, ਇਹ ਸਾਰੇ ਦੇ ਸਾਰੇ ਇਹ ਸਿਓ ਆ ਗਏ ਜਿੰਨੇ ਵੀ ਆ narkanda ਦੇ ਵਿੱਚ ਤੁਹਾਨੂੰ ਸਿਓ ਹੀ ਦੇਖਣ ਨੂੰ ਮਿਲੂਗਾ। ਆ ਜਿੰਨੀਆਂ ਉੱਪਰ ਝੌਂਪੜੀਆਂ ਜਿਹੀਆਂ ਪਾਈਆਂ ਹੋਈਆਂ ਨੇਗੀਆਂ, ਇਹ ਉੱਪਰ ਇਹ ਆਪਣਾ जाली का तो लगाते हैं इसमें, मतलब स्नो के लिए बर्फ पड़ती है यहाँ पर ना।
बर्फ का, हाँ जी। गोला सा आता है ना बर्फ का बन के।
अच्छा, वो गोले के कारण है भी, बर्फ के साथ इसका नुकसान होता है, डैमेज करता है।
डैमेज डैमेज करता है।
तो अभी कटाई होगी इसकी?
नहीं, अभी तो नहीं।
अभी चल रही है ना,
अभी तो सेब तुड़ान होगा।
अभी तड़ाई होगी, अभी बीच बीच में हो रही है।
बीच बीच में।
ਹਾਂ, ਤੇ ਇਹ ਭਾਈ ਆ ਜਿਹੜਾ ਨਾ, ਇਹ ਬਰਫ਼ ਦਾ ਕਰਕੇ ਇੱਥੇ ਜਿਹੜਾ narkanda ਦੇ ਵਿੱਚ ਜਿੰਨੇ ਤੁਹਾਨੂੰ ਦੇਖਣ ਨੂੰ ਮਿਲਣਗੇ ਸਾਰਿਆਂ ਉੱਤੇ ਆ ਜਿਵੇਂ ਆਪਣੀ ਮੱਛਰਦਾਨੀਆਂ ਜਿਹੀਆਂ ਹੁੰਦੀਆਂ ਨੇ, ਉੱਦਾਂ ਇਹਨਾਂ ਦਾ ਲਾਏ ਹੋਏ ਹੈਗੇ। ਠੀਕ ਆ ਜੀ, ਚੱਲੀਏ ਕਰੀਏ ਰੁੱਖ ਸਿੱਧੇ ਆਪਾਂ ਰਾਮਪੁਰ ਵਾਲੀ ਸਾਈਡ। ਅੱਜ ਦਾ ਕੀ ਟਿਕਾਣਾ ਹੋਊਗਾ ਉਹ ਤੁਹਾਨੂੰ ਦੱਸ ਦਿੰਦੇ ਆ ਫਿਰ ਆਪਾਂ ਪਹੁੰਚ ਕੇ। ਲਓ ਵੀ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਅਫੀਸ਼ੀਅਲੀ ਆਪਾਂ narkanda ਫਤਿਹ ਕਰਤਾ। Welcome to Narkanda.
ਸਾਹਮਣੇ ਵੀ ਭਾਈ narkanda ਦਾ ਜਿਹੜਾ ਵੱਡਾ ਸਾਰਾ ਬੋਰਡ ਉਹ ਵੀ ਆ ਗਿਆ। ਇੱਥੇ ਆ ਕੇ ਪੂਰਾ ਪੱਧਰ ਹੋ ਗਿਆ ਤੇ ਇੱਥੋਂ ਬਾਅਦ ਸਾਰੀ ਉਹ ਢਲਾਣ ਸ਼ੁਰੂ ਹੋ ਜਾਣੀ ਆ। ਹੁਣ ਕਹਿ ਸਕਦੇ ਆ ਬਈ ਆਪਾਂ narkanda ਦੇ ਵਿੱਚ ਆ ਗਏ ਆਂਗੇ। ਤੇ ਵਿਚਾਲੇ ਚੌਂਕ ਜਿਹਾ ਬਣਦਾ narkanda ਦਾ ਤੇ ਇੱਥੋਂ ਜਿਹੜੀ ਉਹ ਢਲਾਣ ਸ਼ੁਰੂ ਹੋ ਜਾਂਦੀ ਹੈਗੀ। 8850 ਹਾਈਟ ਦੇ ਉੱਪਰ ਆਪਾਂ ਖੜੇ ਆ ਇਸ ਟਾਈਮ narkanda, ਤੇ narkanda ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਆਪਾਂ ਜਿਹੜਾ ਫਤਿਹ ਕਰਤਾਗਾ। ਇਹ ਉਹੀ cycle ਆ ਜਿਹੜਾ ਹੇਮਕੁੰਟ ਸਾਹਿਬ ਬਿਲਕੁਲ ਟੌਪ ਤੇ 15,200 ਫੁੱਟ ਦੀ ਉਚਾਈ ਤੇ ਗਿਆ ਸੀਗਾ। ਅੱਜ 8850 ਹਾਈਟ ਉੱਤੇ ਆਪਾਂ ਪਹੁੰਚੇ ਹਾਂ। ਅੱਗੇ ਬਥੇਰੇ ਆਪਾਂ ਹਾਈ ਪਾਸ ਜਿਹੜੇ ਫਤਿਹ ਕਰਾਂਗੇ ਤੁਹਾਡੇ ਪਿਆਰ ਦੇ ਨਾਲ। cycle ਆਪਣਾ ਚੱਲਦਾ ਰਵੇ, ਆਪਾਂ ਤੰਦਰੁਸਤ ਰਹੀਏ ਤੇ ਬਾਬਾ ਮਿਹਰ ਕਰੇ, ਆਪਾਂ ਸਾਰੇ ਜਿਹੜੇ ਪਾਸ ਆ ਉਹ ਫਤਿਹ ਕਰਾਂਗੇ ਜੀ। ਇੱਥੇ ਥੋੜਾ ਜਿਹਾ ਆਪਾਂ cycle ਦੇ ਉੱਤੇ ਨਾ ਉਹ ਚੈਨ ਜਿਹੜੀ ਉਹ ਆਵਾਜ਼ ਕਰਦੀ ਹੈਗੀ, ਤੇ ਉਹ ਆਪਾਂ ਇੱਥੋਂ ਲੱਭ ਕੇ ਕੋਈ ਉਹਨਾਂ ਤੋਂ ਆਪਾਂ ਜਿਹੜੀ ਥੋੜਾ ਮੋਟਾ ਤੇ ਲਿਕੜ ਲੱਗਦਾ ਉਹ ਲਵਾ ਲਈਏ ਪਹਿਲਾਂ, ਤੇ ਅੱਗੇ ਵਾਲੇ ਰੁੱਖ ਆਪਾਂ ਰਾਮਪੁਰ ਲਈ ਨੂੰ ਉਹ ਸਿੱਧੇ ਕਰਦੇ ਆ ਜੀ। narkanda ਦੇ ਵਿੱਚ ਸਭ ਤੋਂ ਵੱਧ ਜਿਹੜੀ ਠੰਡ ਮੰਨੀ ਜਾਂਦੀ ਹੈਗੀ, ਕਿਉਂਕਿ ਇੱਥੇ ਜਿਹੜੇ ਸਭ ਤੋਂ ਜ਼ਿਆਦਾ ਤੁਹਾਨੂੰ ਸਿਓ ਵੀ ਦੇਖਣ ਨੂੰ ਮਿਲਣਗੇ ਉਹ ਇੱਥੇ ਹੀ ਦੇਖਣ ਨੂੰ ਮਿਲਣਗੇ। ਇਹ ਇਦਾਂ ਦਾ ਕੁਝ narkanda ਸ਼ਹਿਰ ਹੈਗਾ ਤੇ ਇੱਥੋਂ ਆਪਾਂ ਹੁਣ ਚੱਲੀਏ ਅੱਗੇ ਵਾਲੇ ਰੁੱਖ ਉਹ ਕਰੀਏ। ਸਭ ਤੋਂ ਪਹਿਲਾਂ ਕੋਈ cycle ਸ਼ਾਪ ਜਾਂ ਮੋਟਰਸਾਈਕਲ, cycle ਤਾਂ ਹੋਣੀ ਨਹੀਂ, ਮੋਟਰਸਾਈਕਲ ਵਾਲੀ ਸ਼ਾਪ ਲੱਭਦੇ ਆ ਜੀ। narkanda ਤੋਂ ਆਪਾਂ ਬਿਲਕੁਲ ਥੱਲੇ ਨੂੰ ਜਾ ਰਹੇ ਹਾਂ ਜੀ। ਇੱਥੋਂ ਦਾ ਜਿਹੜਾ ਮੌਸਮ ਆ ਬਹੁਤ ਸੋਹਣਾ ਗਾ ਤੇ ਹਰੇ ਭਰੇ ਜਿਹੜੇ ਦਰਖਤ ਆਗੇ, ਸਿੱਧਾ ਡਾਊਨ ਹੀ ਆ ਜੀ। ਦੇਖਦੇ ਆ ਕਿੰਨਾ ਕਹਿ ਰਹੇ ਆ ਪਿੱਛੇ ਵੀ 25 ਤੋਂ 30 ਕਿਲੋਮੀਟਰ ਜਿਹੜਾ ਡਾਊਨ ਹੀ ਆਉਣਾਗਾ, ਤੇ ਵੀ ਥੱਲੇ ਜਾ ਕੇ ਮੋਟਰਸਾਈਕਲ ਵਾਲੀ ਸ਼ਾਪ ਮਿਲ ਜੂ, ਉੱਪਰ ਹੈ ਨਹੀਂ ਕਹਿੰਦੇ ਕੋਈ ਵੀ। ਤੇ ਕਰੀਏ ਜੀ ਫਿਰ ਇਹ ਵੀ ਥੱਲੇ ਪਹੁੰਚ ਜਾਈਏ। ਬਾਕੀ ਆਪਾਂ narkanda ਮੰਦਿਰ ਤੁਹਾਨੂੰ ਦੱਸਿਆ ਸੀ ਜਾਣਾ ਸੀਗਾ ਆਪਾਂ, ਤੇ ਉਹ ਨਾ ਗਏ ਕਿਉਂਕਿ ਵੀ ਆਪਣੇ ਕੋਲੇ ਹਨਾ ਹੁਣ ਸਮਾਂ ਬਹੁਤ ਪਿਆ ਗਾ, ਹਾਲੇ ਤਾਂ 12:30 ਹੀ ਹੋਏ ਹੈਗੇ। ਤੇ ਜਿੰਨਾ ਚੱਲਿਆ 4 ਵਜੇ ਤੱਕ 5 ਵਜੇ ਤੱਕ ਆਪਾਂ cycle ਚਲਾਵਾਂਗੇ, ਫਿਰ ਜਿੱਥੇ ਰਾਤ ਹੋ ਗਈ ਤੇ ਉੱਥੇ ਆਪਣੇ ਜਿਹੜੇ ਅੱਜ ਦੇ ਟਿਕਾਣੇ ਹੋਣਗੇ ਜੀ। ਐਦਾਂ ਦੇ ਕੁਝ ਰੂਟ ਆਗੇ ਤੇ ਸੁੱਖ ਨਾਲ ਵਧੀਆ ਵਿੱਚ ਦੀ ਆਪਣਾ cycle ਜਿਹੜਾ ਲੰਘ ਰਿਹਾ ਜੀ। ਚਲੋ ਟਾਈਮ ਦੇ ਨਾਲ ਆਪਾਂ ਫਿਰ ਫੋਨ ਪਾਈਏ ਜੇਬ ਦੇ ਵਿੱਚ ਤੇ ਇਹਨੂੰ ਕਰੀਏ ਆਪਾਂ ਫਤਿਹ ਜੀ। ਮੱਠੀ ਮੱਠੀ ਧੁੱਪ ਵੀ ਨਿਕਲ ਆਈ ਹੈ। ਇਹ ਆਪਾਂ ਜੀ narkanda ਤੋਂ 10 ਕਿਲੋਮੀਟਰ ਥੱਲੇ ਉਤਰੇ ਆਏ ਹਾਂ ਤੇ ਇੱਥੇ ਪਿੱਛੇ ਆਪਾਂ ਨੂੰ 4-5 ਜਗ੍ਹਾ ਇਦਾਂ ਦੀਆਂ ਮਿਲੀਆਂ ਜਿੱਥੇ ਆਹ ਦਰਖਤ ਡਿੱਗੇ ਹੋਏ ਹੈਗੇ। ਰਾਹ ਖੋਲੀ ਜਾਂਦੇ ਆ, ਜੇਸੀਬੀਆਂ ਲੱਗੀਆਂ ਹੋਈਆਂ ਨੇਗੀਆਂ, ਪਰ ਦਰਖਤ ਕਾਫੀ ਡਿੱਗੇ ਹੋਏ ਹੈਗੇ। ਬਾਕੀ ਰਸਤਾ ਸਾਰਾ ਢਲਾਣ ਵਾਲਾ ਗਾ। ਇਹ ਦੱਸ ਰਿਹਾ ਕਿ ਵੀ ਅੱਗੇ ਵੀ 8 ਤੋਂ 10 ਜਗ੍ਹਾ ਯਾਨੀ ਕਿ ਸਾਰੇ ਦਰਖਤ ਡਿੱਗੇ ਹੋਏ ਆ, ਹੋਰ ਕੋਈ ਚੱਕਰ ਨਹੀਂ, ਕੱਚੇ ਪਹਾੜ ਆ ਨਾ, ਤੇ ਜਿਹਦਾ ਕਰਕੇ ਇਹ ਦਰਖਤ ਉਹ ਥਾਂ ਥਾਂ ਤੇ ਡਿੱਗੇ ਹੋਏ ਤੁਹਾਨੂੰ ਦੇਖਣ ਨੂੰ ਮਿਲਣਗੇ ਜੋ ਕੋਈ ਵੀਰ ਅੱਜ ਦੇ ਟਾਈਮ ਮਤਲਬ ਸਫ਼ਰ ਕਰ ਰਿਹਾ narkanda ਵਾਲੇ ਪਾਸੇ, ਕਿਉਂਕਿ narkanda ਤੋਂ ਥੱਲੇ ਰਾਮਪੁਰ ਵਾਲੇ ਪਾਸੇ, ਕਿਉਂਕਿ 4-5 ਦਿਨਾਂ ਤੋਂ ਮੀਂਹ ਪੈਂਦਾ ਸੀ, ਅੱਜ ਹੁਣ ਮੀਂਹ ਨੂੰ ਠੱਲ ਪਈ ਹੈਗੀ, ਤਾਂ ਕਰਕੇ ਵੀ ਸਾਰਾ ਕੁਝ ਸੈਟਿੰਗ ਵੈਟਿੰਗ ਸੈੱਟ ਕਰੀ ਜਾਂਦੇ ਹੈਗੇ। ਤੁਹਾਡੇ ਆਉਣ ਤੋਂ ਪਹਿਲਾਂ ਰਸਤੇ ਖੁੱਲ੍ਹ ਜਾਣਗੇ। ਬਿੱਥਲ ਸ਼ਹਿਰ ਤੋਂ ਆਪਾਂ 10-12 ਕਿਲੋਮੀਟਰ ਪਿੱਛੇ ਆਂਗੇ ਤੇ ਇੱਥੇ 3 ਕੁ ਵੱਜ ਚੁੱਕੇ ਆਪਾਂ ਨੂੰ, ਤੇ ਆਪਣੇ cycle ਦੀ ਨਾ ਉਹ ਫਰੰਟ ਡੈਸਕ ਆ ਜਿਹੜੀ ਉਹ ਉੱਡ ਗਈ ਹੈ ਜੀ।
ਤੇ ਜ਼ੋਰ ਦੀ ਡਿਸਕ ਲਾਈ ਸੀਗੀ ਫਰੰਟ, ਜਿਹਦਾ ਕਰਕੇ ਇਹ ਵਿੱਚੋਂ ਨਿਕਲ ਕੇ ਕਿਤੇ ਜੱਡ ਗਈ। ਹੁਣ ਇਹ ਪਤਾ ਨਹੀਂ ਕਿੱਥੇ ਪਈ ਹੈਗੀ ਕਿੱਥੇ ਨਹੀਂ। ਆਪਾਂ ਨੂੰ ਹੋਵੇ 2-3 ਕਿਲੋਮੀਟਰ ਪੈਦਲ ਆਉਂਦਿਆਂ ਨੂੰ, ਤੇ ਆਪਾਂ ਪੈਦਲ ਹੀ ਆ ਰਹੇ ਹਾਂ। ਹਾਲੇ 5 ਕਿਲੋਮੀਟਰ ਹੋਰ ਢਲਾਣਾ ਸਿੱਧੀ, ਤੇ ਜਿਹਦਾ ਕਰਕੇ ਪਿਛਲੀਆਂ ਬ੍ਰੇਕਾਂ ਵੀ ਘੱਟ ਕੰਮ ਕਰਦੀਆਂ ਕੱਲੀਆਂ। ਤੇ ਕਿਰਾਂ ਆਪਾਂ ਬਿੱਥਲ ਸ਼ਹਿਰ ਤੋਂ 5 ਕਿਲੋਮੀਟਰ ਪਿੱਛੇ ਇੱਕ ਸ਼ਹਿਰ ਆ, ਉੱਥੇ ਤੱਕ ਢਲਾਣ ਆ, ਉਹ ਕੱਢ ਲਈਏ। ਫਿਰ ਆਪਾਂ ਬਿੱਥਲ ਜਾ ਕੇ ਜਿਹੜਾ ਤੇ ਉੱਥੇ ਕੋਈ ਨਾ ਕੋਈ ਢਾਬੇ ਉੱਤੇ ਰੁਕ ਕੇ ਤੇ ਇਹਦਾ ਪ੍ਰਬੰਧ ਕਰਾਂਗੇ। ਡਿਸਕਾਂ ਵਗੈਰਾ ਉਹ ਹੱਲ ਕਰਦੇ ਆ, ਕੋਈ ਨਾ ਕੋਈ ਦੇਖਦੇ ਆ, ਕੋਈ ਨਾ ਕੋਈ ਵੀ ਚੇਂਜ ਕਰਦੇ ਆ ਵੀ ਆਪਣੇ ਕੋਲ ਹੈ ਵੀ ਹੈਗੀਆਂ ਨੇ, ਵੀ ਜੇ ਉਹ ਫਿੱਟ ਬਹਿ ਗਈਆਂ ਤੇ ਫਿਰ ਆਪਾਂ ਜਿਹੜੀਆਂ ਫਰੰਟ ਡਿਸਕਾਂ ਲਾ ਦਈਏ। ਇਹ ਦੋਨੇ ਡਿਸਕਾਂ ਨਾਲ ਹੀ ਇਹ ਕੰਮ ਕਰਦਾ ਇੰਨੀ ਢਲਾਣ ਦੇ ਉੱਤੇ। ਪਿਛਲੇ ਮੰਨ ਕੇ ਚੱਲੋ ਵੀ ਤੁਸੀਂ 33 ਕਿਲੋਮੀਟਰ ਤੋਂ ਲੈ ਕੇ ਸਿੱਧੀ ਡਾਊਨ ਹੀ ਹੈਗੀ, ਪੱਧਰ ਹੈ ਨਹੀਂਗਾ। ਡਾਊਨ ਤੇ ਡਰ ਵੀ ਲੱਗਦਾ ਵੀ ਜੇ ਕਿਤੇ ਆਊਟ ਆਫ ਕੰਟਰੋਲ ਹੋ ਗਿਆ ਕੰਮ, ਵੀ ਕਿਸੇ ਪਾਸੇ cycle ਨਿਕਲ ਨਾ ਜਾਵੇ। ਚਲੋ ਜੀ ਕੱਢ ਲਈਏ ਫਿਰ ਆਹ ਪੱਧਰ ਵਾਲਾ ਤੇ ਫਿਰ ਢਲਾਣ ਵਾਲਾ, ਫਿਰ ਇਸ ਤੋਂ ਬਾਅਦ ਪੱਧਰ ਵਾਲਾ ਸਮਾਂ ਜਿੰਨਾ ਵੀ ਹੋਊਗਾ ਸਫ਼ਰ ਉਹ ਆਪਾਂ cycle ਦੇ ਉੱਤੇ ਕਰਾਂਗੇ। ਫਿਲਹਾਲ ਆਪਾਂ ਪੈਦਲ ਕਰਾਂਗੇ ਇਹ ਸਫ਼ਰ ਜਿੰਨਾ ਵੀ ਹੈਗਾ। ਸੋਚਦੇ ਸੀਗੇ ਵੀ ਕਦੋਂ ਡਾਊਨ ਆਊਗਾ, ਹੁਣ ਡਰ ਲੱਗਦਾ ਵੀ ਡਾਊਨ ਨਾ ਆ ਜੇ, ਹੁਣ ਚੜ੍ਹਾਈ ਆ ਜੇ, ਬਸ ਇਹੀ ਕਹਿੰਦੇ ਆਂਗੇ। ਤੇ ਸਾਹਮਣੇ ਹੁਣ ਬਸ ਇੱਥੋਂ ਚੜ੍ਹਾਈ ਸ਼ੁਰੂ ਹੋ ਜਾਣੀ ਹੈਗੀ। 10 ਤੋਂ 15 ਕਿਲੋਮੀਟਰ ਜਿਹੜਾ ਆਪਾਂ ਉਹ ਪੈਦਲ ਰਸਤਾ ਕੱਢਿਆ ਜੀ, ਤੇ ਹੁਣ ਇਸ ਤੋਂ ਬਾਅਦ ਚੜ੍ਹਾਈ ਸ਼ੁਰੂ ਹੋ ਜਾਣੀ ਹੈਗੀ। ਬਿੱਥਲ ਪਹੁੰਚ ਗਏ ਸੀਗੇ ਤੇ ਆਪਣੇ ਨਾਲ ਹੋ ਪਤਾ ਨਹੀਂ ਕੀ ਰਿਹਾ ਅੱਜ। ਤੇ ਆਪਣੇ cycle ਦੀਆਂ ਪਿਛਲੀਆਂ ਬ੍ਰੇਕਾਂ ਉਹ ਵੀ ਘੱਟ ਕੰਮ ਕਰਦੀਆਂ, ਜਮਾਂ ਘੱਟ। ਤੇ ਢਲਾਣ ਹੈਗੀ ਹੈਗੀ, ਪਰ ਉਹੀ ਗੱਲ ਆ, ਬੈਠ ਨਹੀਂ ਸਕਦੇ ਉੱਪਰ। ਚੱਲਦੇ ਹਾਂ ਅੱਗੇ, ਕੋਈ ਦੇਖਦੇ ਹਾਂ ਢਾਬਾ ਢੁੱਬਾ ਜਿਹਦੇ ਉੱਤੇ ਰੁਕ ਕੇ ਨਾ ਆਪਾਂ ਪਹਿਲਾਂ ਇਹਦਾ ਹੱਲ ਕਰੀਏ। ਅੱਗੇ ਵਾਲਾ ਸਫ਼ਰ ਆਪਾਂ ਕੱਲ੍ਹ 'ਤੇ ਰੱਖਾਂਗੇ, ਕਿਉਂਕਿ ਅੱਜ ਜਾ ਕੇ ਨਾਲ ਤਾਂ ਕੱਪੜੇ ਲੀੜੇ ਧੋਣੇ ਹੈਗੇ, ਕੋਈ ਟਿਕਾਣਾ ਲੱਭਦੇ ਆਂਗੇ। ਆਪਣੇ ਵਾਲਾ ਮਿੱਤਰ ਉਹ ਆਪਾਂ ਤੋਂ ਗਾਂਹ ਲੰਘ ਗਿਆ ਹੈਗਾ, ਕਿਉਂਕਿ ਢਲਾਣ ਸੀਗੀ ਤੇ ਬਾਕੀ ਉਹਦੇ ਵਾਲੇ ਦੀਆਂ ਬ੍ਰੇਕਾਂ ਉਹਨੇ ਕਸਾ ਲਈਆਂ ਸੀਗੀਆਂ, ਉਹ ਢਿੱਲੀਆਂ ਹੋ ਗਈਆਂ ਸੀ, ਆਪਣੇ ਤਾਂ ਵਿੱਚੋਂ ਹੀ ਨਿਕਲ ਗਈਆਂ। ਤੇ ਅੱਗੇ ਮੋਟਰਸਾਈਕਲ ਵਾਲੇ ਹੈਗੇ ਆਗੇ 15-20 ਕਿਲੋਮੀਟਰ ਤੇ ਜਾ ਕੇ ਆ, ਇਹ ਆਪਾਂ ਨੂੰ ਹੀ ਹੱਲ ਕਰਨਾ ਪੈਣਾ। ਚੱਲਦੇ ਹਾਂ ਬਿੱਥਲ ਤੋਂ 1.5-2 ਕਿਲੋਮੀਟਰ ਬਾਹਰ ਚੱਲ ਕੇ ਨਾ ਢਾਬੇ ਆਉਂਦੇ ਹੈਗੇ, ਉੱਥੇ ਦੇਖਦੇ ਹਾਂ ਕੋਈ ਨਾ ਕੋਈ ਹੱਲ ਅੱਜ ਕੱਢਦੇ ਹਾਂ ਜਾ ਕੇ, ਤੇ ਫਿਰ ਜਾ ਕੇ ਇਹਦੀਆਂ ਡਿਸਕਾਂ ਡੁਸਕਾਂ ਦਾ ਕੋਈ ਹੱਲ ਕਰੀਏ, ਨਹੀਂ ਅੱਗੇ ਵਾਲਾ ਸਫ਼ਰ ਬਹੁਤ ਔਖਾ ਹੋਣ ਵਾਲਾ ਗਾ। ਆਪਾਂ ਸਿੰਗਾਪੁਰ ਪਿੰਡ ਵਿੱਚ ਪਹੁੰਚ ਚੁੱਕੇ ਹਾਂ ਤੇ ਇੱਥੇ ਵੀਰ ਆਪਾਂ ਨੂੰ ਇੱਕ ਪੰਜਾਬੀ ਮਿਲਿਆ, ਇੱਥੇ ਕੰਮ ਕਰਦਾ ਬਹੁਤ ਚਿਰ ਤੋਂ, ਤੇ ਉਹਨੇ ਇੱਧਰ ਆਪਣਾ ਆਹ ਜੁਗਾੜ ਜਿਹਾ ਖੋਲ੍ਹ ਲਿਆ ਸਾਰਾ ਇੱਥੇ, ਤੇ ਹੁਣ ਇਹਨੂੰ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਜੇ ਹੱਲ ਹੋ ਗਿਆ ਤਾਂ ਫਿਰ ਤਾਂ ਪਾਉਂ ਰਹੀ ਆ। ਲੈਣ ਗਿਆ ਪੇਚਕਸ, ਤੇ ਇਹਦਾ ਹੱਲ ਹੋ ਜੇ ਤਾਂ ਬਾਹਲਾ ਵਧੀਆ, ਨਹੀਂ ਆਪਾਂ ਨੂੰ ਅੱਗੇ ਬਹੁਤ ਜ਼ਿਆਦਾ ਜਿਹੜਾ ਤੰਗ ਕਰੂਗਾ। ਇੰਨਾ ਸ਼ੁਕਰ ਆ ਬੰਦਾ ਇੱਥੇ ਕੰਮ ਕਰਦਾ, ਉਹ ਪੰਜਾਬੀ ਆ, ਨੰਗਲ ਤੋਂ ਆ। ਉਹ ਜਿਹੜਾ ਸਾਹਮਣੇ ਵੀਰ ਹੁੰਦਾ, ਉਹ ਸਾਹਮਣੇ ਦੁਕਾਨ ਆ ਬਾਈ ਜੀ, ਤੇ ਇਹਦੇ ਉੱਤੇ ਆਪਣਾ ਅੱਜ ਦਾ ਰਾਤ ਦਾ ਆਸ਼ੀਆਨਾ ਹੋਊਗਾ। ਤੇ ਇਹ ਆ ਸਿੰਗਾਪੁਰ, ਤੇ ਆਪਣੀ ਗੱਡੀ ਆ ਜਿਹੜੀ ਇੱਥੇ ਲੱਗੂਗੀ। ਤੇ ਸਾਹਮਣੇ ਜਿਹੜਾ ਉਹ ਸਿੰਗਾਪੁਰ ਪਿੰਡ ਹੈਗਾ, ਤੇ ਇਹ ਸਿੰਗਾਪੁਰ ਦੀਆਂ ਦੁਕਾਨਾਂ ਨੇ ਕੁਛ, ਇੱਧਰ ਠੇਕਾ ਤੇ ਨਾਲ ਢਾਬਾ। ਤੇ ਇੱਧਰ ਹੈਗਾ ਵੀਰ ਜੀ ਦਾ ਜਿਹੜਾ ਉਹ ਟਾਇਰਾਂ ਟੂਰਾਂ ਦਾ ਕੰਮ, ਨੰਗਲ ਤੋਂ ਵੀਰ। ਤੇ ਉੱਪਰਲਾ ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਆਂਗੇ ਆਸ਼ੀਆਨਾ। ਤੇ ਇੱਥੇ ਆਪਣਾ ਅੱਜ ਰਾਤ ਦਾ ਟਿਕਾਣਾ ਗਾ।
ਵੀ ਇਹ ਅੱਜ ਤਾਂ ਆਪਣੇ ਵੀਰ, ਇਹਨਾਂ ਦੀ ਟਾਇਰਾਂ ਦੀ ਦੁਕਾਨ ਆ ਇੱਥੇ, ਤੇ ਇਹਨਾਂ ਨੇ ਅੱਜ ਆਪਾਂ ਨੂੰ ਰਹਿਣ ਦੀ ਖਾਤਰ ਇੱਥੇ ਆਸ਼ੀਆਨਾ ਦਿੱਤਾ ਗਾ। ਵੀਰ ਜੀ ਕਿੱਥੋਂ ਆ, ਕਿਹੜਾ ਪਿੰਡ ਆ?
ਵੀਰੇ ਜੀ ਆਪਾਂ ਊਨੇ ਤੋਂ ਆ ਯਾਰ।
ਅੱਛਾ, ਤੇ ਨੰਗਲ ਕੋਲੋਂ?
ਹਾਂਜੀ ਹਾਂਜੀ। ਜੀ ਸਰ, ਨੰਗਲ ਤੋਂ।
ਠੀਕ ਆ। ਤੇ ਇੱਥੇ ਵੀ ਬਾਈ ਅੱਜ ਰਾਤ ਨੂੰ ਵੀ ਪੰਜਾਬੀ ਪੰਜਾਬੀ ਦੇ ਕੰਮ ਆਇਆਗਾ। ਤੇ ਇੱਥੇ ਇੱਕ ਢਾਬੇ ਵਾਲੇ ਨੂੰ ਵੀ ਪੁੱਛਿਆ ਸੀ, ਉਹ ਵੀ ਕਹਿੰਦਾ ਸੀ ਵੈਸੇ ਤਾਂ ਉੱਪਰ ਰਹਿ ਪਈਆਂ, ਪਰ ਥੋੜ੍ਹੀ ਜਿਹੀ ਡਰਿੰਕ ਡਰੁੰਕ ਕੀਤੀ ਸੀ ਉਹਨਾਂ ਦੀ।
ਹਾਂਜੀ
ਤੇ ਵੀਰ ਕਹਿੰਦਾ ਆਪਣਾ ਵੀ ਹੈਗਾ ਟਿਕਾਣਾ ਹੈ ਛੋਟਾ ਜਿਹਾ। ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਆਪਾਂ ਤਾਂ ਸੱਤ ਚਾਹੀਦੀ ਆ, ਉਹ ਮਿਲ ਜੇ।
ਹਾਂਜੀ ਹਾਂਜੀ।
ਤੇ ਵੀਰ ਨੂੰ ਆਪਾਂ ਸਵੇਰੇ ਮਿਲਦੇ ਹਾਂ। cycle ਆਪਣੀ ਇੱਧਰ ਲੱਗ ਚੁੱਕੀ ਹੈਗੀ ਦੁਕਾਨ ਦੇ ਉੱਤੇ ਵੀਰ ਜੀ ਦੇ, ਤੇ ਇਹ ਸਵੇਰੇ 8:30, 8, 8:30 ਦੇ ਵਿੱਚ ਵਿੱਚ ਆ ਜਾਣਗੇ। ਕਿੱਥੇ ਰਹਿੰਦੇ ਤੁਸੀਂ ਉੱਪਰ?
ਵੀਰੇ ਬਿੱਥਲ ਰਹਿੰਦੇ ਆਪਾਂ।
ਬਿੱਥਲ।
ਜੀ ਜੀ।
ਤੇ ਬਿੱਥਲ ਵੀਰ ਉਹਨਾਂ ਨੇ ਆ ਜਾਣਾ ਇੱਥੇ, ਤੇ ਸਵੇਰੇ ਫਿਰ ਆਪਾਂ ਇੱਥੋਂ ਪਾਵਾਂਗੇ ਚਾਲੇ ਟਾਈਮ ਨਾਲ, ਹੁਣ ਨਹਾ ਨੂੰ ਕੇ ਪੈ ਜਾਈਏ ਟਾਈਮ ਨਾਲ। ਆ ਵੀਰ ਨੂੰ ਦਈਏ ਇਜਾਜ਼ਤ।
ਠੀਕ।
ਠੀਕ ਆ ਵੀਰ ਜੀ, ਓਕੇ ਬਾਈ ਜੀ, ਧੰਨਵਾਦ ਜੀ।
ਓਕੇ ਵੀਰੇ ਜੀ। ਓਕੇ, ਠੀਕ ਹੈ ਜੀ। ਓਕੇ ਬਾਈ ਜੀ।
ਠੀਕ ਹੈ ਜੀ। ਤੇ ਇੱਧਰਲੀ ਸਾਈਡ ਆਪਣਾ ਜਿਹੜਾ ਉਹ ਆਸ਼ੀਆਨਾ ਗਾ ਅੱਜ ਦਾ, ਇਹ ਥੋੜਾ ਜਿਹਾ ਜੰਗਲੀ ਟਿਕਾਣਾ ਹੀ ਹੈਗਾ। ਬਾਕੀ ਤੁਹਾਨੂੰ ਸਿੰਗਾਪੁਰ ਤੜਕੇ ਵੀ ਦਿਖਾ ਦਾਂਗੇ ਆਪਾਂ। ਉੱਪਰ ਰਹਿੰਦਾ ਗਾ ਪਿੰਡ, ਜਵਾਕ ਜੀ ਵੀ ਆਏ ਸੀ, ਉਹ ਕਹਿੰਦੇ ਸੀ ਥੋੜਾ ਜਿਹਾ ਪਹਿਲਾਂ ਆ ਜਾਂਦੇ 2 ਮਹੀਨੇ ਤੁਹਾਨੂੰ ਲੀਚੀ ਵਾਲਾ ਸੀਜ਼ਨ ਜਿਹੜਾ ਉਹ ਚੱਲਦਾ ਸੀਗਾ। ਤੇ ਇੱਧਰ ਆਪਣਾ ਆਸ਼ੀਆਨਾ, ਪੌੜੀਆਂ ਥੋੜੀਆਂ ਜਿਹੀਆਂ ਰਿਸਕੀ ਆ। ਲਓ ਜੀ, ਇਹ ਸੁੱਖ ਨਾਲ ਭਾਈ ਆਪਣਾ ਜਿਹੜਾ ਉਹ ਅੱਜ ਦਾ ਰਹਿਣ ਬਸੇਰਾ ਗਾ, ਤੇ ਖਾਸਾ ਵਧੀਆ ਰਹਿਣ ਬਸੇਰਾ। ਆਪਾਂ ਨੂੰ ਛੱਤ ਚਾਹੀਦੀ ਸੀ, ਛੱਤ ਮਿਲ ਗਈ ਆਪਾਂ ਨੂੰ। ਤੇ ਇੱਥੇ ਵੀਰ ਕਹਿੰਦਾ ਵੀ ਆਪਦਾ ਕਰ ਲਿਓ ਐਡਜਸਟਮੈਂਟ ਜੀ, ਤੇ ਆਪਾਂ ਜਿਹੜਾ ਪੈ ਜਾਂਗੇ ਫਿਰ। ਤੇ ਬਾਕੀ ਵੀਰੇ ਅੱਜ ਆਪਾਂ ਇੱਥੇ ਟਾਈਮ ਨਾਲ ਸੌਂਦੇ ਆਂਗੇ, ਕਿਉਂਕਿ ਸਵੇਰੇ ਕੰਮ ਖਿੱਚਣਾਗਾ। ਵੀਰ ਨੇ ਫਰੰਟ ਵਾਲੀਆਂ ਜਿਹੜੀਆਂ ਆਪਣੀਆਂ ਡਿਸਕਾਂ ਉਹਦਾ ਤਾਂ ਹੱਲ ਕਰਤਾ, ਹਲੇ ਪਿਛਲੀਆਂ ਦਾ ਹੱਲ ਨਹੀਂ ਹੋਇਆ, ਪਤਾ ਨਹੀਂ ਉਹ ਕਾਹਤੋਂ ਨਹੀਂ ਹੋਇਆ, ਖਣੀ ਤਾਂ ਉਹ ਵੀ ਉੱਡ ਗਈਆਂ। ਉਹਦਾ ਹੱਲ ਆਪਾਂ ਸਵੇਰੇ ਦੇਖਾਂਗੇ। ਬੈਗ ਦੇ ਵਿੱਚ ਦੇਖੂੰਗਾ, ਵੈਸੇ ਤਾਂ ਜੋੜੀਆਂ 4 ਸੀ, ਖਣੀ 2 ਹੀ ਸੀ, ਲਾਸਟ ਸੀ ਸ਼ਾਇਦ। ਤੇ ਅੱਜ ਦਾ ਫਿਰ ਆਪਾਂ ਸਿੰਗਾਪੁਰ ਦੇ ਵਿੱਚ ਹੀ ਰਾਤ ਕੱਟਾਂਗੇ, ਤੇ ਬਹੁਤੀਆਂ ਗੱਲਾਂ ਜਿਹੜੀਆਂ ਆਪਾਂ ਸਵੇਰੇ ਕਰਾਂਗੇ। ਅੱਜ ਆਪਾਂ ਘੱਟੋ ਘੱਟ 20 ਤੋਂ 25 ਕਿਲੋਮੀਟਰ ਜਿਹੜਾ 25 ਕਿਲੋਮੀਟਰ ਹੀ ਹੋ ਗਿਆ ਹਾਂ, ਤੇ ਉਹ ਆਪਾਂ ਪੈਦਲ ਕੀਤਾ ਗਾ। ਤੇ ਜੇ ਕਿਸੇ ਵੀਰ ਨੇ cycle ਪਹਾੜਾਂ ਦੇ ਉੱਤੇ ਚਲਾਉਣੇ ਆ ਤਾਂ ਹਾਈਡ੍ਰੋਲਿਕ ਬ੍ਰੇਕਾਂ ਵਾਲੇ ਉਹ ਲੈ ਲਿਓ ਤੁਸੀਂ, ਇਹ ਉੱਡ ਜਾਂਦੀਆਂ ਨੇ ਬ੍ਰੇਕਾਂ ਬਰੂਕਾਂ ਜੀਆਂ, ਚੜ੍ਹਾਈ ਖਾਸੀ ਢਲਾਣ ਸੀਗੀ ਥੱਲੇ ਨੂੰ। ਤੇ ਠੀਕ ਆ ਜੀ, ਫਿਰ ਬਾਕੀ ਗੱਲਾਂ ਆਪਾਂ ਕੱਲ੍ਹ ਨੂੰ ਕਰਾਂਗੇ। ਅੱਜ ਦੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ, YouTube ਉੱਤੇ ਸਬਸਕ੍ਰਾਈਬ ਕਰ ਲਓ, ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਤੇ ਵਧੀਆ ਪਿਆਰਾ ਕਮੈਂਟ ਕਰ ਦਿਓ, ਸਾਨੂੰ ਹੌਸਲਾ ਅਫਜ਼ਾਈ ਹੁੰਦੀ ਉਹਦੇ ਨਾਲ। ਮੱਛਰ ਕਾਫੀ ਇੱਥੇ, ਤਾਂਹੀਓ ਕਰਕੇ ਫਿਰ ਵੀਰ ਨੇ ਆਪਾਂ ਨੂੰ ਆਹ ਦਿੱਤਾ ਇੱਕ ਕਛੂਆ ਜਿਹਾ, ਇਹ ਵੀ ਚਲੋ ਲਾਉਂਦੇ ਆਪਾਂ, ਰਾਤ ਨੂੰ ਤਾਂ ਕਹਿੰਦਾ ਠੰਡੀ ਹੋ ਜੂਗੀ। ਤੇ ਬਾਕੀ ਹਾਂ ਫੇਸਬੁੱਕ ਉੱਤੇ ਆਪਾਂ ਨੂੰ ਫੋਲੋ ਕਰ ਲਓ ਜੀ, ਤੇ ਉਹਦੇ ਉੱਤੇ ਆਪਾਂ ਨੂੰ ਸ਼ਾਮ ਨੂੰ 5 ਵਜੇ ਵੀਡੀਓ ਆਈ ਜਾਂਦੀ ਆਪਣੀ। ਤੇ ਬਾਕੀ ਰਹੀ ਗੱਲ ਜੀ ਇੰਸਟਾਗ੍ਰਾਮ ਦੀ, ਤੇ ਇੰਸਟਾਗ੍ਰਾਮ ਉੱਤੇ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋਗੇ, ਹਰ ਨਿੱਕੀ ਮੋਟੀ ਅਪਡੇਟ ਲਈ ਕਿੱਥੇ ਆ, ਕਿੱਦਾਂ ਕੀ ਕਰਦੇ ਆ, ਉਹ ਸਾਰੀ ਤੁਹਾਨੂੰ ਇੰਸਟਾਗ੍ਰਾਮ ਉੱਤੇ ਮਿਲ ਜੂਗੀ। ਇੱਥੇ ਨੈਟਵਰਕ ਦੀ ਪ੍ਰੋਬਲਮ ਆ, ਜਿਹਦਾ ਕਰਕੇ ਆਪਣੇ ਵਲੌਗ ਥੋੜ੍ਹੇ ਜਿਹੇ ਘੰਟਾ 2 ਘੰਟੇ ਲੇਟ ਹੋ ਗਏ ਸੀਗੇ ਅੱਜ। ਤੇ ਕੱਲ੍ਹ ਵਾਲੇ ਕੋਸ਼ਿਸ਼ ਕਰਾਂਗੇ ਇੱਥੇ ਸ਼ਾਇਦ ਨੈਟਵਰਕ ਹੋਵੇ ਵਧੀਆ ਤੇ ਆਪਾਂ ਟਾਈਮ ਦੇ ਨਾਲ ਪਹੁੰਚਾ ਦਾਂਗੇ। ਆਪਣਾ ਮਿੱਤਰ ਟੱਪ ਗਿਆ ਸੀਗਾ, ਗਾਹਾਂ ਲੰਘ ਗਿਆ, ਤੇ ਉਹਨੂੰ ਫੋਨ ਪਹਿਲਾਂ ਕੀਤੇ ਸੀਗੇ, ਉਹਨੇ ਚੱਕੇ ਨਹੀਂ। ਦੋ ਵਾਰੀ ਫੋਨ ਲਾਏ ਸੀ ਮੈਂ ਉਹਨੂੰ ਵੀ ਕਿਹਾ ਸੀ ਵੀ ਰੁਕ ਜੀ, ਉਹ ਫਿਰ ਥੋੜ੍ਹਾ ਗਾਂਹ ਲੰਘ ਗਿਆ। ਇੱਥੋਂ ਮੇਰੇ ਕੋਲੋਂ ਹਲੇ ਉਹ 15 ਕਿਲੋਮੀਟਰ ਅੱਗੇ ਹੈਗਾ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਟਿਕਾਣਾ ਮਿਲ ਗਿਆ ਗਾ ਤੇ ਉਹਨੂੰ ਵੀ ਟਿਕਾਣਾ ਜਿਹੜਾ ਮਿਲ ਹੀ ਜਾਣਾ ਗਾ। ਤੇ ਕਿਹਾ ਤਾਂ ਸੀਗਾ ਵੀ ਮੈਂ ਰੁਕ ਜੀ, ਤੇ ਪਰ ਚਲੋ ਗਾਂਹ ਲੰਘ ਗਿਆ। ਹੁਣ ਉਹ ਫੋਨ ਮੈਂ ਲਾਏ ਸੀਗੇ ਇਹੀ ਕਹਿਣ ਨੂੰ ਵੀ ਤੂੰ ਰੁਕ ਜੀ ਥੋੜ੍ਹਾ ਜਿਹਾ, ਤੇ ਉਹਨੇ ਚੱਕੇ ਨਹੀਂ, ਉਹ ਗਾਂਹ ਲੰਘ ਗਿਆ। ਚਲੋ ਠੀਕ ਆ ਜੀ। ਹਾਂ, ਫਿਲਹਾਲ ਇੱਥੇ ਗਰਮੀ ਹੈਗੀ ਤੇ ਰਾਤ ਨੂੰ ਦੱਸਦੇ ਕਹਿੰਦੇ ਠੰਡ ਠੁੰਡ ਹੋ ਜੂਗੀ, ਜਿਹਦਾ ਕਰਕੇ ਸਮਾਨ ਆਪਾਂ ਕਿਰਾਂ ਸਾਰੇ ਇੱਥੇ ਲਿਆਂਦਾ, cycle ਥੱਲੇ ਲੱਗ ਗਿਆ ਆਪਣਾ। ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਜੀ ਵੀਡੀਓ ਦੇ ਨਾਲ, ਨਵੇਂ ਸਫ਼ਰਾਂ ਦੇ ਨਾਲ, ਨਵੇਂ ਰਾਹਾਂ ਦੇ ਨਾਲ। ਤੇ ਬਾਕੀ ਜਿਹੜੀ ਆਪਣੀ ਵੀਡੀਓ ਆ ਆਪਣੀ ਫੈਮਿਲੀ ਵਿੱਚ ਬਹਿ ਕੇ ਤੁਸੀਂ ਦੇਖ ਸਕਦੇ ਹੋਗੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੋਈ ਵੀ ਬਹਿ ਕੇ ਤੁਸੀਂ ਆਪਣੀ ਵੀਡੀਓ ਉਹ ਵੇਖ ਸਕਦੇ ਹੋ ਜੀ।